100 ਸਾਲ ਦਾ ਜੀਵਨ ਅੱਜ ਦੀ ਇੱਕ ਕਾਲੇ ਦੌਰ ਦੇ ਵਿੱਚ, ਜਿਹਦੇ ਵਿੱਚ ਕੈਮੀਕਲ, ਕਾਰਬਨ ਤੇ ਰੇਡੀਏਸ਼ਨ ਦੇ ਜੰਗਲ ਦੇ ਵਿੱਚ ਅਸੀਂ 100 ਸਾਲ ਦਾ ਜੀਵਨ ਕਿਵੇਂ ਲੱਭਣਾ ਹੈਗਾ, ਉਹਦੀ ਖੋਜ ਦੇ ਵਿੱਚ ਇਹ ਸਾਰੇ ਬੱਚੇ ਇਸ ਕੋਰਸ ਨੂੰ ਇੰਜੋਏ ਕਰਦੇ ਕਰਦੇ ਹੋਏ ਹੇਅਰ ਸਾਹਿਬ ਦੇ ਸੋਹਣਗੜ੍ਹ ਫਾਰਮ ਤੇ ਪਹੁੰਚੇ ਨੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕਿ ਅਸੀਂ ਰੋਜ਼ਾਨਾ ਗਾਜਰ ਦਾ ਜੂਸ ਪੀਂਦੇ ਹਾਂ, ਰੋਜ਼ਾਨਾ ਅਸੀਂ ਕਹਿ ਲਈਏ ਕਿ ਸੇਬ ਅਸੀਂ ਖਾਂਦੇ ਹਾਂ, ਰੋਜ਼ਾਨਾ ਅਸੀਂ ਜੂਸ ਪੀਂਦੇ ਹਾਂ, ਤਰ੍ਹਾਂ ਤਰ੍ਹਾਂ ਦੇ ਅਸੀਂ ਨਿਊਟ੍ਰੀਸ਼ਨ ਲੈਂਦੇ ਹਾਂ, ਪਰ ਅਸੀਂ ਬਿਮਾਰ ਫੇਰ ਹਾਂ, ਸ਼ੂਗਰ ਸਾਨੂੰ ਫੇਰ ਹੈ, ਰੋਜ਼ ਸਾਨੂੰ ਖਾਂਸੀ ਹੋਈ ਰਹਿੰਦੀ ਹੈ, ਸਾਡੇ ਥਾਇਰਾਇਡ ਹੋ ਗਿਆ, ਸਾਡੇ ਰਸੌਲੀਆਂ ਹੋ ਗਈਆਂ, ਗੰਢਾਂ ਹੋ ਗਈਆਂ, ਸਾਡਾ ਸਿਰ ਨਹੀਂ ਦਰਦ ਕਰਨ ਤੋਂ ਹਟਦਾ। ਅੱਜ ਉਸ ਦਾ ਸਿੰਪਲ ਸਿੰਪਲ ਫਾਰਮੂਲਾ ਬਹੁਤ ਥੋੜ੍ਹੇ ਸ਼ਬਦਾਂ 'ਚ ਤੁਹਾਨੂੰ ਹੇਅਰ ਸਾਹਿਬ ਸਮਝਾ ਰਹੇ ਨੇ।
ਪੱਤੇ ਕਿਹੜੇ ਲੈਣੇ ਆ? ਉੱਪਰਲੀ ਸਤ੍ਹਾ ਵਾਲੇ ਦਰਖਤਾਂ ਦੇ ਨਹੀਂ, ਜਿਹੜੇ ਜ਼ਮੀਨ ਦੇ ਵਿੱਚ ਘੱਟੋ ਘੱਟ 20 ਫੁੱਟ ਡੂੰਘਾਈ 'ਚ ਗਏ ਆ, ਉਹਨਾਂ ਦੇ ਪੱਤੇ ਕੱਟ ਕੱਟ ਕੇ ਉਹਦੀ ਇੱਕ ਖਾਦ ਤਿਆਰ ਕਰਾਂਗੇ ਔਰ ਆਉਣ ਵਾਲੇ ਸਮੇਂ 'ਚ ਆਪਣੇ ਘਰ ਦਾ ਖਾਣਾ ਔਰ ਜੋ ਵੀ ਮੈਨੂੰ ਫਰੂਟ ਚਾਹੀਦਾ ਹੋਊਗਾ, ਮੈਂ ਆਪਣੇ ਘਰੇ ਪੈਦਾ ਕਰੂੰਗਾ। ਇੱਥੋਂ ਇੱਕ ਗਿਆਨ ਲੈ ਕੇ ਜਾ ਰਿਹਾ।
ਇਹਨਾਂ ਦੇ ਗਿਆਨ ਦੀ ਕਿਤਾਬ ਸਾਨੂੰ ਸਭ ਤੋਂ ਵੱਡਾ ਸ਼ਬਦ ਮਿਲਿਆ ਨਿਊਟ੍ਰੀਸ਼ਨ। ਜਿਹੜੀ ਚੀਜ਼ ਇਹਨਾਂ ਨੇ ਸਾਨੂੰ ਮੇਨ ਸਮਝਾਈ ਹੈ ਕਿ ਜੇ ਅਸੀਂ ਜਿਉਂਦੇ ਰਹਿਣਾ ਤਾਂ ਸਾਨੂੰ ਖੁਰਾਕੀ ਤੱਤਾਂ ਤੇ ਧਿਆਨ ਦੇਣਾ ਪਏਗਾ ਔਰ ਉਹ ਖੁਰਾਕੀ ਤੱਤ ਸਾਨੂੰ ਸਾਡੀ ਮਿੱਟੀ ਦੇ ਵਿੱਚੋਂ ਮਿਲਣਗੇ।
ਸਾਡੀ ਸਿਹਤ ਵੈਸੀ ਉਹ ਹੋਊਗੀ ਜੈਸੀ ਸਾਡੀ ਮਿੱਟੀ ਦੀ ਸਿਹਤ ਹੈ। ਮਿੱਟੀ ਦੀ ਸਿਹਤ ਦਾ ਮਤਲਬ ਕੀ ਹੈਗਾ ਕਿ ਸਾਡੇ ਸਰੀਰ ਨੂੰ ਜਿੰਦਾ ਰਹਿਣ ਵਾਸਤੇ ਭੋਜਨ ਚਾਹੀਦਾ ਹੈ, ਨਿਊਟ੍ਰੀਸ਼ਨ ਚਾਹੀਦਾ ਹੈ। ਕੁਦਰਤ ਨੇ ਨਿਊਟ੍ਰੀਸ਼ਨ ਦਾ ਸਾਈਕਲ ਬੜਾ ਸੋਹਣਾ ਬਣਾਇਆ। ਮਿੱਟੀ 'ਚ ਨਿਊਟ੍ਰੀਸ਼ਨ ਭਰਤਾ, ਪਹਿਲਾਂ ਵਨਸਪਤੀ ਚੱਕੂਗੀ, ਗਾਜਰ, ਮੂਲੀ, ਗੋਭੀ, ਉਹਨੂੰ ਅਸੀਂ ਖਾ ਲਾਂਗੇ, ਉਹ ਨਿਊਟ੍ਰੀਸ਼ਨ ਸਾਨੂੰ ਮਿਲ ਜੂਗਾ ਤੇ ਅਸੀਂ ਖਾ ਪੀ ਕੇ ਵਾਪਸ ਫਿਰ ਮਿੱਟੀ ਨੂੰ ਮੋੜ ਦਿਆਂਗੇ।
ਇੱਕ ਪੁੱਤ ਜੰਮ ਹੀ ਨਿਬੇੜ ਦਿੰਦੇ ਕੰਮ, ਫਿਰ ਰੋਂਦੇ ਛਮ ਛਮ ਜੇ ਉਹ ਨਿਕਲੇ ਨਾ ਚੱਜ ਦਾ। ਐਦੂੰ ਚੰਗਾ ਕੀ ਹੋਵੇ ਪੁੱਤ ਇੱਕ ਧੀ ਹੋਵੇ, ਖੁਸ਼ ਪੂਰਾ ਜੀ ਹੋਵੇ, ਵਿਹੜਾ ਸੋਹਣਾ ਸਜਦਾ।
ਤਾਂ ਅਨਾਜ ਖਾਣ ਤੋਂ ਬਾਅਦ ਸਾਡੀ ਬਾਡੀ 'ਚ ਕਾਰਬਨ ਵੱਧ ਜਾਂਦਾ ਹੈ। ਤਾਂ ਕਾਰਬਨ ਨੂੰ ਬਾਹਰ ਲਿਆਉਣ ਵਾਸਤੇ ਸਾਨੂੰ ਕੁਝ ਚੀਜ਼ਾਂ ਦੀ ਹੈਲਪ ਲੈਣੀ ਪੈਂਦੀ ਹੈ। ਹੁਣ ਉੱਥੇ ਕੀ ਇਹ ਕਾੜਾ ਤੁਹਾਡੇ ਇੱਕ ਟੇਸਟ ਦਾ ਵੀ ਹਿੱਸਾ ਹੋ ਗਿਆ ਤੇ ਦਵਾਈ ਦਾ ਤੇ ਡਾਕਟਰ ਦਾ ਰੋਲ ਵੀ ਹੋ ਗਿਆ, ਤੇ ਤਿੰਨੇ ਚੀਜ਼ਾਂ ਪਲੇ ਕਰ।
ਇਹ ਕਾੜਾ ਦਵਾਈ ਦਾ ਕੰਮ ਕਰਦੇ ਜੀ?
ਜਿਸ ਇਹ ਕਾੜਾ ਦਵਾਈ ਦਾ ਕੰਮ ਕਰਦਾ, ਇਹਨੂੰ ਜੇ ਤੁਸੀਂ ਰੈਗੂਲਰ ਬਿਲਕੁਲ ਠੀਕ ਠੀਕ ਲਗਾਵਾਂਗੇ।
ਡਾਕਟਰ ਸਾਹਿਬ ਠੀਕ ਠੀਕ ਲਾ ਲਓ।
ਔਰ ਦੂਜੀ ਗੱਲ ਮੈਂ ਤੁਹਾਨੂੰ ਇਹ ਵੀ ਦੱਸਦਾ, ਕਿਡਨੀ 'ਚ ਜਿਹਦੇ ਸਟੋਨ ਹੁੰਦੇ ਨੇ, ਪਿੱਤੇ 'ਚ ਵਾਰ-ਵਾਰ ਸਟੋਨ ਬਣਦੇ ਨੇ, ਇਹੀ ਕਾਵਾ ਕੰਟੀਨਿਊ ਕਰੋ, ਉਹਦੀ ਸਟੋਰੇਜ ਨਹੀਂ ਬਣੇਗੀ।
ਜਿੰਨਾ ਨਿਊਟ੍ਰੀਸ਼ਨ ਕੱਢਦੇ ਸੀ, ਖਾ ਪੀ ਕੇ ਜੰਗਲ ਪਾਣੀ ਖੇਤਾਂ ਜਾਂਦੇ ਸੀ, ਵਾਪਸ ਮੋੜ ਦਿੰਦੇ ਸੀ। 70 ਤੋਂ ਬਾਅਦ ਅਸੀਂ ਵੇਚਣਾ ਸ਼ੁਰੂ ਕਰਤਾ। ਅਸੀਂ ਇੱਥੋਂ ਦਾ ਫੂਡ ਕੱਢਿਆ, ਕੱਢ ਕੇ ਫੂਡ ਦੀਆਂ ਟ੍ਰੇਨਾਂ ਭਰ ਭਰ ਕੇ ਬਿਹਾਰ ਬੰਗਾਲ ਭੇਜਿਆ। ਅਸੀਂ ਨਿਊਟ੍ਰੀਸ਼ਨ ਡਰੇਨੇਜ ਕੀਤੀ ਹੈ, ਅਸੀਂ ਨਿਊਟ੍ਰੀਸ਼ਨ ਮਾਈਨਿੰਗ ਕੀਤੀ ਹੈ। ਤਾਂ ਨਿਊਟ੍ਰੀਸ਼ਨ ਮਾਈਨਿੰਗ ਦੇ ਨਾਲ ਜਦੋਂ ਮਾਈਨਿੰਗ ਹੁੰਦੀ ਹੈ ਤਾਂ ਉਦੋਂ ਨਿਊਟ੍ਰੀਸ਼ਨ ਮੁੱਕ ਜਾਂਦਾ ਹੈ, ਕੋਈ ਵੀ ਪਦਾਰਥ ਹੈ।
ਸਦੀ ਗਿਆਨ ਤੇ ਵਿਗਿਆਨ ਦਾ ਯੁੱਗ ਹੈ। ਇਸ ਯੁੱਗ ਦੇ ਵਿੱਚ, ਵਿਗਿਆਨਿਕ ਯੁੱਗ ਦੇ ਵਿੱਚ ਜੇ ਤੁਹਾਡੇ ਕੋਲ ਜਿੰਦਾ ਰਹਿਣ ਦਾ ਗਿਆਨ ਨਹੀਂ ਹੈ ਤਾਂ ਤੁਹਾਡਾ ਮਰਨਾ ਤੈਅ ਹੈ। ਤੁਸੀਂ ਕਿਸੇ ਨੂੰ ਉਲਾਂਭਾ ਨਹੀਂ ਦੇ ਸਕਦੇ।
ਇਹ ਸਾਰੀ ਟ੍ਰੇਨਿੰਗ ਚੱਲ ਰਹੀ ਸੀ ਜੀ 100 ਸਾਲ ਦੀ, 125 ਸਾਲ ਜਿਉਣ ਦੀ, ਜਿਹੜੀ ਅੱਜ ਇਹ ਤੁਸੀਂ ਇੱਥੇ ਆਏ ਹੋ।
ਬਿਲਕੁਲ ਬਿਲਕੁਲ, ਇਹ ਟ੍ਰੇਨਿੰਗ ਚੱਲ ਰਹੀ ਸੀ।
ਦੁੱਧ ਹੋਵੇ ਘਰ ਦਾ ਨਹੀਂ ਵੇਚੇ ਬਿਨਾਂ ਸਰਦਾ, ਮਹਿੰਗਾ ਵੀ ਨਹੀਂ ਖੜਦਾ ਜੇ ਪਾਣੀ ਵਿੱਚ ਪਾਈਏ ਨਾ। ਸੋ ਇਦਾਂ ਦੀਆਂ ਮਤਲਬ ਦੇਸੀ ਜਿਵੇਂ ਕਹਿ ਰਹੇ ਸੀ ਕਿ ਆਮ ਭਾਸ਼ਾ ਦੀਆਂ ਜਿਹੜੀਆਂ ਗੱਲਾਂ, ਪਿੰਡ ਵਾਲਾ ਦਰ ਚੰਗਾ, ਇੱਕੋ ਗੁਰੂ ਘਰ ਚੰਗਾ, ਮਾਪਿਆਂ ਦਾ ਡਰ ਚੰਗਾ, ਜੇ ਕੋਈ ਮੰਨੇ ਗੱਲ ਨੂੰ, ਨਗਰ ਦਾ ਏਕਾ ਚੰਗਾ, ਵਿੱਚ ਨਹੀਂ ਉਹ ਠੇਕਾ ਚੰਗਾ, ਤੀਵੀਂ ਦਾ ਜੇ ਪੇਕਾ ਚੰਗਾ, ਨਾਲ ਖੜੇ ਕੱਲ੍ਹ ਨੂੰ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਸਾਡੇ haqeeqat TV Punjabi ਦੇ ਦਰਸ਼ਕਾਂ ਲਈ ਬੜਾ ਖਾਸ ਦਿਨ ਹੈ, ਕਿਉਂਕਿ ਅਸੀਂ ਪੰਜਾਬ ਦੀ ਬੜੀ ਖਾਸ ਥਾਂ ਦੇ ਉੱਤੇ ਪਹੁੰਚੇ ਹਾਂ। ਉਹ ਥਾਂ ਜੋ ਇਸ ਵੇਲੇ ਪੂਰੇ ਪੰਜਾਬ ਲਈ ਖਾਸ ਕਰਕੇ ਆਰਗੈਨਿਕ ਖੇਤੀ ਵੱਲ ਜਿਨ੍ਹਾਂ ਦਾ ਰੁਝਾਨ ਹੈਗਾ ਕਿਸਾਨਾਂ ਦਾ, ਉਹਨਾਂ ਦੇ ਲਈ ਜੰਨਤ ਸਾਬਿਤ ਹੋ ਰਹੀ ਹੈ। ਇਹ ਤਸਵੀਰਾਂ ਜਿਹੜੀਆਂ ਤੁਹਾਡੇ ਮੋਬਾਈਲ ਫੋਨ ਦੇ ਉੱਤੇ ਚੱਲ ਰਹੀਆਂ ਨੇ, ਇਹ ਸੋਨਗੜ੍ਹ ਦੀਆਂ ਨੇ। ਸੋਨਗੜ੍ਹ ਜਿਹੜਾ ਆਰਗੈਨਿਕ ਫਾਰਮ ਹੈਗਾ ਹੇਅਰ ਸਾਹਿਬ ਦਾ, ਇਹ ਉੱਥੇ ਦੀਆਂ ਤਸਵੀਰਾਂ ਨੇ। ਤੇ ਅੱਜ ਉਸੇ ਥਾਂ ਦੇ ਉੱਤੇ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਨੇ 3 ਦਿਨ ਦਾ ਸੈਮੀਨਾਰ ਹੈਗਾ, ਜਿਹੜਾ ਨੈਚੁਰਲ health ਸਾਇੰਸ ਕੈਂਪ ਹੈਗਾ, ਉਹ ਸੋਨਗੜ੍ਹ ਫਾਰਮ ਦੇ ਵਿੱਚ ਲਗਾਇਆ ਹੋਇਆ। ਅੱਜ ਇਸ ਕੈਂਪ ਦੇ ਵਿੱਚ ਜਿਹੜੇ ਸਰਟੀਫਿਕੇਟ ਹੈਗੇ ਨੇ, ਜਿਹੜੇ ਡਾਕਟਰ ਬਣ ਰਹੇ ਨੇ ਕੁਦਰਤੀ, ਜਿਵੇਂ ਕਿ ਡਾਕਟਰ ਭੁੱਲਰ ਸਾਹਿਬ ਕਹਿੰਦੇ ਨੇ ਕਿ ਘਰ ਦਾ ਡਾਕਟਰ ਬਣਾਉਣ ਦਾ ਮੁਹਿੰਮ ਹੈਗਾ, ਘਰ ਘਰ ਡਾਕਟਰ ਬਣਾਉਣ ਦੀ ਉਹਨਾਂ ਦੀ ਮੁਹਿੰਮ ਹੈਗੀ ਹੈ। ਉਸੇ ਤਹਿਤ ਸੋਹਣਗੜ੍ਹ ਫਾਰਮ ਦੇ ਵਿੱਚ ਅੱਜ ਬਰਾੜ ਸਾਹਿਬ ਆਏ ਸੀ, ਜੋ ਕਿਸੇ ਵੀ ਜਾਣ ਪਛਾਣ ਦੇ ਜਿਹੜੇ ਮੁਹਤਾਜ ਨਹੀਂ ਹੈ। ਬਰਾੜ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅੱਛਾ ਬਰਾੜ ਸਾਹਿਬ, ਅੱਜ ਤੁਸੀਂ ਇੱਥੇ ਆਏ ਹੋ, ਫਾਰਮ 'ਚ ਵੀ ਤੁਸੀਂ ਹੇਅਰ ਸਾਹਿਬ ਨਾਲ ਵੀ ਤੁਹਾਡੇ ਪੁਰਾਣੇ ਦੋਸਤ ਹੈਗੇ ਨੇ, ਬੜੀਆਂ ਗੱਲਾਂ ਹੋਈਆਂ ਨੇ। ਭੁੱਲਰ ਸਾਹਿਬ ਨੇ ਵੀ ਜਿਹੜਾ ਅਸੀਂ ਕਹਿ ਲਈਏ ਕਿ ਨੈਚੁਰਲ ਸਾਇੰਸ ਦਾ ਕੰਸੈਪਟ ਹੈਗਾ, ਸਾਨੂੰ ਸਾਰਿਆਂ ਨੂੰ ਬਹੁਤ ਚੰਗੇ ਤਰੀਕੇ ਨਾਲ ਸਮਝਾਇਆ। ਇਸ ਵੇਲੇ ਕੀ ਚੱਲ ਰਿਹਾ ਮਨ ਦੇ ਵਿੱਚ?
ਮੇਰੇ ਮਨ ਦੇ ਵਿੱਚ ਜ਼ਿਆਦਾ ਮਤਲਬ health ਪ੍ਰਤੀ ਆਪਣੇ ਸਾਰਿਆਂ ਦੀ ਚੱਲਦਾ ਰਹਿੰਦਾ ਕਿ ਫੂਡ ਬਹੁਤ ਵਧੀਆ ਹੋਣਾ ਚਾਹੀਦਾ, ਔਰ ਹਮੇਸ਼ਾ ਹੇਅਰ ਸਾਹਿਬ ਦੇ ਨਾਲ ਇਹਨਾਂ ਨਾਲ ਰਾਬਤਾ ਰਹਿੰਦਾ। ਸੋ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਿੰਨਾ ਕੁਦਰਤ ਦੇ ਨੇੜੇ ਰਹਿ ਕੇ ਜਿਉਇਆ ਜਾ ਸਕੇ, ਜਿੰਨਾ ਅਸੀਂ ਮਤਲਬ ਉਹ ਸ਼ਹਿਰੀਕਰਨ ਤੋਂ ਦੂਰ ਹੋਵਾਂਗੇ ਉਹ ਜ਼ਿਆਦਾ ਬਿਹਤਰ ਹੈ। ਮੇਰੇ ਅੱਗੇ ਅਸੀਂ ਘਰ ਵੀ ਗੱਲਾਂ ਕਰਦੇ ਹੁੰਦੇ ਹਾਂ ਵੀ ਇੱਕ ਸਾਡਾ ਬਹੁਤ ਹੋਰ ਲੋਕਾਂ ਦਾ ਸੁਪਨਾ, ਮੇਰਾ ਵੀ ਸੁਪਨਾ ਇੱਕ ਫਾਰਮ ਹਾਊਸ ਬਣਾਉਣ ਦਾ, ਵੀ ਜਿੱਥੇ ਨੇਚਰ ਦੇ ਰੂਬਰੂ ਹੋ ਕੇ ਰਹੀਏ।
ਅੱਛਾ ਬਰਾੜ ਸਾਹਿਬ, ਤੁਹਾਡੇ ਗੀਤਾਂ ਦੇ ਵਿੱਚ ਵੀ ਚਾਹੇ ਸਮਾਜਿਕ ਵਰਤਾਰਾ ਹੋਵੇ, ਚਾਹੇ ਪਰਿਵਾਰਿਕ ਵਰਤਾਰਾ ਹੋਵੇ, ਜਾਂ ਫਿਰ ਸਾਡੀ ਖੇਤੀਬਾੜੀ ਨਾਲ ਸੰਬੰਧਿਤ ਹੋਵੇ, ਬਾਗਬਾਨੀ ਨਾਲ ਸੰਬੰਧਿਤ ਹੋਵੇ, ਅਕਸਰ ਤੁਹਾਡੀ ਗਾਇਕੀ ਦੇ ਵਿੱਚ ਉਹ ਚੀਜ਼ਾਂ ਝਲਕਦੀਆਂ ਨੇ। ਉਹਨਾਂ ਵਾਸਤੇ ਪ੍ਰੇਰਨਾ ਕਿੱਥੋਂ ਮਿਲਦੀ ਹੈ ਇਸ ਤਰ੍ਹਾਂ ਦੀ ਲਿਖਤਾਂ ਵਾਸਤੇ? ਅੱਜ ਤੇ ਮੈਨੂੰ ਲੱਗਦਾ ਕਿ ਉਹ ਡਾਊਨ ਡਾਊਨ ਕਰਦੇ ਫਿਰਦੇ ਨੇ ਜੀ ਸਾਰੇ ਪਾਸੇ, ਮੈਂ ਤਾਂ ਹਮੇਸ਼ਾ ਹੀ ਇਹੀ ਕਹਿਣਾ ਹੁੰਦਾ।
ਉਹਦਾ ਦਰਅਸਲ ਉਹਦੇ ਕਈ ਰੀਜ਼ਨ ਨੇ। ਇੱਕ ਤਾਂ ਜਿਹੜੀ ਸਾਡੀ ਮਤਲਬ ਬਚਪਨ ਜਿਹੜਾ ਬੀਤਿਆ ਉਹ ਵੀ ਖੇਤੀਬਾੜੀ ਕਰਦਾ ਹੀ, ਪਾਪਾ ਜੀ ਹੋਰੀ ਸਾਰੇ ਖੇਤੀ ਕਰਦੇ ਸੀ। ਉਸ ਤੋਂ ਪਿੱਛੋਂ ਜਿਹੜੀ ਮੇਰੀ ਸਟੱਡੀ ਸੀਗੀ ਜੀ, ਉਹ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਹੋਈ, BSc agriculture.
ਤਾਂ ਉਸ ਤੋਂ ਪਿੱਛੋਂ ਮਤਲਬ ਇਸ ਕਰਕੇ ਮੈਨੂੰ ਲੱਗਦਾ ਇਹ ਚੀਜ਼ਾਂ, ਬਾਕੀ ਮੇਰਾ ਦਿਲਚਸਪੀ ਬਹੁਤ ਹੈ, ਮੈਨੂੰ ਬਾਗਬਾਨੀ ਦਾ ਜਾਂ ਇੱਦਾਂ ਦਾ ਸ਼ੌਂਕ ਬਹੁਤ ਜ਼ਿਆਦਾ। ਸੋ ਫਿਰ ਉਹ ਵੈਸੇ ਤਾਂ ਹੁਣ ਹੋ ਨਹੀਂ ਸਕਦੀ, ਫਿਰ ਗੀਤਾਂ ਰਾਹੀਂ ਬਾਗਬਾਨੀ ਕਰ ਲਈਦੀ ਹੈ।
ਜੀ ਜੀ ਜੀ। ਅੱਛਾ, ਤੁਹਾਡਾ ਇੱਕ ਗੀਤ ਬੜਾ ਮਕਬੂਲ ਹੋਇਆ, ਬਹੁਤ ਮਕਬੂਲ ਹੋਇਆ, ਪਰ ਪੂਰੀ ਦੁਨੀਆ ਦੇ ਵਿੱਚ ਨਾਮਨਾ ਖੱਟਿਆ ਉਸ ਗੀਤ ਨੇ। ਕਹਿੰਦੇ ਜੇ ਘਰ ਦੇ ਵਿੱਚ ਭੈਣ ਨਾ ਹੋਵੇ ਤਾਂ ਅਕਲ ਨਹੀਂ ਆਉਂਦੀ। ਇਹ ਗੀਤ ਕਿਸ ਸਮਝ ਦੇ ਅਕੋਰਡਿੰਗਲੀ ਕੀ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਸੀ ਇਸ ਗੀਤ ਜ਼ਰੀਏ?
ਉਹ ਕੁਛ ਨਹੀਂ, ਮੈਂ ਅੱਗੇ ਵੀ ਇੱਕ ਪਿੱਛੇ ਜਿਹੇ ਕਾਫੀ ਵਾਇਰਲ ਹੋਈ ਰੀਲਾਂ ਅੱਜ ਕੱਲ੍ਹ ਹੁੰਦੀਆਂ, ਮੈਂ ਸਟੇਜਾਂ 'ਤੇ ਬੋਲਦਾ ਹੁੰਦਾ ਅਕਸਰ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਜੀ, ਉਹਦਾ ਉਦੋਂ ਪਹਿਲਾਂ ਮੈਂ ਦੋ ਲਾਈਨਾਂ ਬੋਲਦਾ, ਮੇਰੀਆਂ ਕਵੀਸ਼ਰੀਆਂ ਵੀ ਆਈਆਂ ਨੇ, ਉਹਨਾਂ ਦੇ ਵਿੱਚ ਵੀ ਲਾਈਨ ਸੀ ਕਿ ਇੱਕ ਪੁੱਤ ਜੰਮ ਹੀ ਨਿਬੇੜ ਦਿੰਦੇ ਕੰਮ, ਫਿਰ ਰੋਂਦੇ ਛਮ ਛਮ ਜੇ ਉਹ ਨਿਕਲੇ ਨਾ ਚੱਜ ਦਾ, ਐਦੂ ਚੰਗਾ ਕੀ ਹੋਵੇ ਪੁੱਤ ਇੱਕ ਧੀ ਹੋਵੇ, ਖੁਸ਼ ਪੂਰਾ ਜੀ ਹੋਵੇ, ਵਿਹੜਾ ਸੋਹਣਾ ਸਜਦਾ। ਮਤਲਬ ਕਿ ਆਉਣ ਵਾਲੀਆਂ ਪੀੜ੍ਹੀਆਂ, ਮੰਨ ਲਓ ਇੱਕ ਹੀ ਕਿਸੇ ਦੇ ਬੱਚਾ ਹੈ, ਉਹਦੀ ਸਕੀ ਭੈਣ ਜਾਂ ਭਰਾ ਹੈ ਨਹੀਂ, ਤਾਂ ਜਿਹੜੇ ਗਾਂਹ ਉਹਨਾਂ ਦੇ ਬੱਚੇ ਹੋਣ, ਉਹਨਾਂ ਦੇ ਨਾ ਸਕਾ ਚਾਚਾ ਹੋਣਾ, ਨਾ ਤਾਇਆ, ਨਾ ਮਾਸੀ, ਨਾ ਭੂਆ। ਉਹ ਰਿਸ਼ਤਿਆਂ ਤੋਂ ਵਿਹੂਣੀਆਂ ਜਿਹੜੀਆਂ ਪੀੜ੍ਹੀਆਂ ਹੋਣਗੀਆਂ। ਸੋ ਇਹ ਬਹੁਤ ਵੱਡਾ ਦੁਖਾਂਤ ਉਹਨਾਂ ਵਾਸਤੇ ਹੋਊਗਾ। ਅੱਜ ਤਾਂ ਅਗਲਾ ਸੋਚਦਾ ਕਿ ਮੇਰੇ ਕੋਲੇ ਮੰਨ ਲਓ 20 ਕਿੱਲੇ ਜ਼ਮੀਨ ਆ ਤਾਂ ਯਾਰ ਦੋ ਮੁੰਡੇ ਹੋ ਗਏ ਤਾਂ 10-10 ਰਹਿ ਜੂ, ਜ਼ਿਆਦਾ ਇਹ ਕਰਕੇ ਹੈ, ਇਹੀ ਸੋਚਦੇ ਤਾਂ ਉਹ।
ਜੀ ਜੀ ਜੀ, ਇਹੀ ਸੋਚਦੇ ਨੇ ਬਿਲਕੁਲ।
ਪਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਦਾ ਜਿਹੜਾ ਮਤਲਬ ਮਾੜਾ ਇਹਦਾ ਰਿਜ਼ਲਟ ਆਊਗਾ ਜੀ।
ਅੱਛਾ ਬਰਾੜ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਤੁਹਾਡਾ ਰੁਝਾਨ ਹੈਗਾ, ਤੁਹਾਡਾ ਸ਼ੁਰੂ ਤੋਂ ਹੀ ਇੱਧਰਲੇ ਪਾਸੇ ਹੈ, ਨੈਚੁਰਲ ਸਾਇੰਸ ਵਾਲੇ ਪਾਸੇ ਨੂੰ ਕੋਈ ਪ੍ਰੋਜੈਕਟ ਲੈ ਕੇ ਆਉਣ ਦੀ ਤੁਹਾਡੀ ਕੋਸ਼ਿਸ਼ ਹੈ, ਕੋਈ ਲੋਕਾਂ ਨੂੰ ਹੋਰ ਚੰਗੀ ਸੇਧ ਦੇਣ ਦੀ ਕੋਸ਼ਿਸ਼ ਹੈ? ਆਉਣ ਵਾਲੇ ਟਾਈਮ ਦਾ ਪ੍ਰੋਜੈਕਟ ਕੀ ਹੈ ਤੁਹਾਡੇ ਮਨ ਦੇ ਵਿੱਚ, ਭਵਿੱਖ ਕੀ ਸੋਚ ਰੱਖਿਆ?
ਨਹੀਂ, ਮੈਂ ਵੈਸੇ ਤਾਂ ਹੁਣ ਆਪਣੇ ਫੀਲਡ 'ਚ ਕੰਮ ਕਰ ਰਿਹਾ, ਮੈਂ ਬਿਜ਼ੀ ਹਾਂ, ਬਹੁਤ ਜ਼ਿਆਦਾ ਬਿਜ਼ੀ ਹਾਂ ਬਲਕਿ।
ਜੀ ਜੀ, ਬਿਲਕੁਲ ਕਰ ਰਹੇ ਹੋ, ਬਿਲਕੁਲ।
ਅਤੇ ਉਹ ਹੈ ਮਨ ਦੇ ਵਿੱਚ ਇਹ ਹੈ ਕਿ ਨਾਲ ਨਾਲ ਕੁਛ ਨਾ ਕੁਛ ਇੱਦਾਂ ਜਿੱਥੇ ਜਿਵੇਂ ਹੇਅਰ ਸਾਹਿਬ ਹੋਰੀ ਕੰਮ ਕਰ ਰਹੇ ਨੇ, ਡਾਕਟਰ ਭੁੱਲਰ ਸਾਹਿਬ।
ਨਹੀਂ, ਤੁਹਾਡੇ ਗੀਤਾਂ 'ਚੋਂ ਕੋਈ ਇਸ ਤਰ੍ਹਾਂ ਦਾ ਕੁਝ ਮਿਲੇਗਾ, ਇਸ ਤਰ੍ਹਾਂ ਦਾ ਕੋਈ ਪ੍ਰੋਜੈਕਟ?
ਹਾਂ, ਗੀਤਾਂ, ਹਾਂਜੀ, ਅੱਛਾ, ਬਿਲਕੁਲ।
ਮੈਂ ਉਸ ਚੀਜ਼ ਦੀ ਗੱਲ ਕਰ ਰਿਹਾ।
ਉਹ ਸਾਡਾ ਇੱਕ ਲੋਕ ਤੱਥ ਆ ਰਿਹਾ ਜੀ, ਬਿਲਕੁਲ ਨਿਰੋਲ ਇਹਨਾਂ ਗੱਲਾਂ 'ਤੇ ਹੀ ਆ।
ਅੱਛਾ, ਉਹ ਕੀ ਹੈ ਜੀ?
ਉਹਦੇ ਵਿੱਚੋਂ ਹੀ ਮੈਂ ਲਾਈਨਾਂ ਤੁਹਾਨੂੰ ਸੁਣਾਈਆਂ।
ਅੱਛਾ, ਹੋਰ ਕੀ ਕੀ ਮਿਲਣ ਵਾਲਾ ਜੀ ਉਹਦੇ ਵਿੱਚੋਂ?
ਉਹ 'ਚ ਕਾਫੀ ਕੁਛ ਹੈ ਕਿ ਦੁੱਧ ਹੋਵੇ ਘਰ ਦਾ ਨਹੀਂ ਵੇਚੇ ਬਿਨਾਂ ਸਰਦਾ, ਮਹਿੰਗਾ ਵੀ ਨਹੀਂ ਖੜਦਾ ਜੇ ਪਾਣੀ ਵਿੱਚ ਪਾਈਏ ਨਾ। ਸੋ ਇੱਦਾਂ ਦੀਆਂ ਮਤਲਬ ਦੇਸੀ ਜਿਵੇਂ ਕਹਿ ਰਹੇ ਸੀ ਕਿ ਆਮ ਭਾਸ਼ਾ ਦੀਆਂ ਜਿਹੜੀਆਂ ਗੱਲਾਂ, ਪਿੰਡ ਵਾਲਾ ਦਰ ਚੰਗਾ, ਇੱਕੋ ਗੁਰੂ ਘਰ ਚੰਗਾ, ਮਾਪਿਆਂ ਦਾ ਡਰ ਚੰਗਾ ਜੇ ਕੋਈ ਮੰਨੇ ਗੱਲ ਨੂੰ, ਨਗਰ ਦਾ ਏਕਾ ਚੰਗਾ ਵਿੱਚ ਨਹੀਂ ਉਹ ਠੇਕਾ ਚੰਗਾ, ਤੀਵੀਂ ਦਾ ਜੇ ਪੇਕਾ ਚੰਗਾ ਨਾਲ ਖੜੇ ਕੱਲ੍ਹ ਨੂੰ।
ਕਿਆ ਬਾਤ ਹੈ, ਕਿਆ ਬਾਤ ਹੈ। ਜੀ ਜੀ
ਸੋ ਇਹ ਇੱਕ ਸਾਡਾ ਲੋਕ ਤੱਥ ਹੈ ਜਿਹੜਾ ਨਵਾਂ ਆ ਰਿਹਾ ਜੀ।
ਜੀ ਜੀ। ਅੱਛਾ ਬਰਾੜ ਸਾਹਿਬ, ਕਹਿੰਦੇ ਵੀ ਜਿਹੜੀ ਗਾਇਕ ਹੁੰਦੇ ਨੇ ਜਾਂ ਗਾਇਕੀ ਹੁੰਦੀ ਹੈ ਜਾਂ ਗਾਇਕਾਂ ਦੀ ਲਿਖਤ ਹੁੰਦੀ ਹੈ, ਉਹ ਸਾਡੇ ਸਮਾਜ ਦਾ ਸ਼ੀਸ਼ਾ ਹੁੰਦੇ ਨੇ, ਪਰ ਅੱਜ ਕੱਲ੍ਹ ਤੇ ਸ਼ੀਸ਼ੇ ਫੁੱਟੇ ਪਏ ਨੇ ਜੀ। ਕੀ ਘਾਟ ਮੰਨਦੇ ਹੋ ਤੁਸੀਂ ਗਿਰਾਵਟ ਦਾ? ਜਿਸ ਤਰੀਕੇ ਨਾਲ ਹੇਅਰ ਸਾਹਿਬ ਨੇ ਸਮਝਾਇਆ ਕਿ ਨਿਊਟ੍ਰੀਸ਼ਨ ਮੁੱਕ ਗਈ ਹੈ, ਇਹ ਗੀਤਾਂ 'ਚ ਵੀ ਨਿਊਟ੍ਰੀਸ਼ਨ ਖਤਮ ਹੋ ਗਈ?
ਗੀਤ ਵੀ ਔਰਗੈਨਿਕ ਨਹੀਂ ਰਹੇ ਹੁਣ। ਅਸਲ 'ਚ ਗੱਲ ਇਹ ਹੈ ਵੀਰੇ ਵੀ ਜਿਹੜੇ ਹੁਣ ਜਿਨ੍ਹਾਂ ਦੇ ਜਿਹੜੇ ਰੋਜ਼ ਵਾਕਿਏ ਹੁੰਦੇ, ਜਿਹੜੇ ਇੱਦਾਂ ਦੀਆਂ ਵਾਰਦਾਤਾਂ ਕਹਿ ਲਓ ਹੁੰਦੀਆਂ, ਉਹ ਸਹੀ ਅਰਥਾਂ 'ਚ ਜੇ ਕੋਈ ਉਹਦੀ ਡੂੰਘਾਈ ਨਾਲ ਪੜਚੋਲ ਕਰੇ ਤਾਂ ਜਿਹੜੀ ਜਨਰੇਸ਼ਨ ਨੇ ਸੁਰਤ ਸੰਭਲਦੇ ਹਥਿਆਰਾਂ ਵਾਲੇ ਗੀਤ ਸੁਣੇ, ਉਹ ਹੁਣ ਜਵਾਨ ਹੋ ਗਈ।
ਜੀ ਜੀ ਬਿਲਕੁਲ।
ਹੈਂ ਜੀ, ਉਹ ਉਹਨਾਂ ਨੇ ਜਿਹੜਾ ਕੁਛ ਬਚਪਨ ਦੇ ਵਿੱਚ ਸੁਣਿਆ ਸੀਗਾ ਉਹਨੂੰ ਆਪਣੀ ਲਾਈਫ 'ਚ ਅਪਲਾਈ ਕਰਨਾ ਸ਼ੁਰੂ ਕਰਤਾ ਅਤੇ ਉਹਦੇ ਹੀ ਰਿਜ਼ਲਟ ਨੇ। ਔਰ ਦੂਸਰਾ ਇਹਦਾ ਪੱਖ ਇਹ ਹੈ ਕਿ ਸਾਡਾ ਜਿਹੜਾ ਸਾਨੂੰ ਸਾਡੇ ਲਈ ਗੁਰੂ ਮਹਾਰਾਜ ਦੀ ਕਿਰਪਾ ਜਿਹੜੀ ਕਹਿ ਲਓ ਕੁਦਰਤ ਦੀ, ਕਿ ਜਿੰਨਾ ਸਾਫ਼ ਗਾਉਣ ਵਾਲੇ ਬੰਦੇ ਨੇ ਉਹ ਸਾਰੇ ਬਹੁਤ ਬਿਜ਼ੀ ਆਪਣੇ ਸ਼ੋਜ਼ ਦੇ ਵਿੱਚ।
ਜੀ ਬਿਲਕੁਲ ਠੀਕ ਹੈ।
ਅਤੇ ਪਤਾ ਨਹੀਂ ਤਾਂ ਕਹਿੰਦੇ ਹੁੰਦੇ ਜੇ ਤੁਸੀਂ ਕੁਦਰਤ ਬਾਰੇ ਸੋਚੋਗੇ, ਜੇ ਤੁਸੀਂ ਉਹਨੂੰ ਪੋਲਿਊਟ ਨਾ ਕਰੋਗੇ ਤਾਂ ਕੁਦਰਤ ਵੀ ਤੁਹਾਡੇ ਬਾਰੇ ਸੋਚੂ, ਹੈ ਨਾ।
ਬਿਲਕੁਲ ਸਹੀ ਜੀ।
ਅਤੇ ਕਦੇ ਉਹਨੂੰ ਕਿਸੇ ਵੀ ਤੁਸੀਂ ਵੇਖੋ ਸਾਫ਼ ਬੰਦੇ ਗਾਉਣ ਵਾਲੇ ਤੋਂ ਕੰਮ ਨਹੀਂ ਮੁੱਕਦਾ, ਅਤੇ ਜਿਹਨੇ ਕਿਸੇ ਵੀ ਤਰੀਕੇ ਨਾਲ ਸਮਾਜ ਨੂੰ ਪੋਲਿਊਟ ਕੀਤਾ
ਉਹ ਨਤੀਜੇ ਭੁਗਤ ਕੇ ਚਲੇ ਗਏ,
ਬਸ ਜਿਵੇਂ ਮਰਜ਼ੀ ਲਾ ਲਓ। ਹਾਂਜੀ,
ਜੀ ਜੀ ਜੀ। ਚਲੋ ਬਹੁਤ ਬਹੁਤ ਸ਼ੁਕਰੀਆ ਬਰਾੜ ਸਾਹਿਬ ਤੁਸੀਂ ਸਮਾਂ ਦੇਣ ਵਾਸਤੇ, ਬਹੁਤ ਸੋਹਣਾ ਲੱਗਿਆ ਤੇ ਬੜੀ ਮਹਿਫਲ ਨੂੰ ਤੁਸੀਂ ਮੈਨੂੰ ਲੱਗਦਾ ਕਿ ਬੜਾ ਆਰਗੈਨਿਕ ਮਾਹੌਲ ਸਾਡਾ ਇੱਥੇ ਬਣਾਇਆ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
thank you, thank you sir.
ਸੋ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸਾਡੇ ਨਾਲ ਡਾਕਟਰ ਭੁੱਲਰ ਸਾਹਿਬ ਵੀ ਨੇ। ਭੁੱਲਰ ਸਾਹਿਬ, ਬੜਾ ਇੰਟਰਸਟਿੰਗ ਸੈਸ਼ਨ ਰਿਹਾ ਅੱਜ। ਅਸੀਂ ਕਹਿ ਲਈਏ ਕਿ ਕਹਿ ਕਹਿ ਕੇ ਤੁਸੀਂ ਨਾ ਨਹੋਰੇ ਮਾਰੇ ਨੇ ਪੰਜਾਬੀਆਂ ਨੂੰ, ਗੱਲਾਂ ਗੱਲਾਂ ਦੇ ਵਿੱਚ ਹੇਅਰ ਸਾਹਿਬ ਨੇ ਵੀ ਔਰ ਤੁਸੀਂ ਨੇ। ਅੱਛਾ, ਇਹ ਜਿਹੜੀ ਸੰਸਥਾ ਹੈ ਵੈਲਬੀਇੰਗ health ਆਰਗੇਨਾਈਜੇਸ਼ਨ, ਇਹ ਇੱਥੇ ਸਾਰਾ ਪ੍ਰੋਗਰਾਮ ਕੀ ਹੈ, ਇੱਥੇ ਆਉਣ ਦਾ ਮੋਟਿਵ ਕੀ ਹੈ, ਔਰ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਅਸੀਂ ਘਰ ਘਰ ਪਿੰਡ ਪਿੰਡ 12,500 ਪਿੰਡ ਨੇ ਪੰਜਾਬ ਦੇ, ਤੇ ਉਹਦੇ ਵਿੱਚ ਇਕੱਲੇ ਇਕੱਲੇ ਪਿੰਡ 'ਚ ਅਸੀਂ ਡਾਕਟਰ ਬਣਾ ਦੇਣਾ।
ਬਿਲਕੁਲ ਜੀ, ਆਲਰੇਡੀ ਆਪਣੀ ਨੈਚੁਰਲ health ਸਾਇੰਸ ਦੇ ਉੱਪਰ ਆਪਣੀ ਜਿਹੜੀ ਸੰਸਥਾ ਹੈ ਵੈਲਬੀਇੰਗ health ਆਰਗੇਨਾਈਜੇਸ਼ਨ, ਔਰ ਇਹਦਾ ਅੱਗੇ ਆਪਣਾ ਇੰਸਟੀਚਿਊਟ ਹੈ ਗਲੋਬਲ ਇੰਸਟੀਚਿਊਟ ਫॉर ਵੈਲਬੀਇੰਗ।
ਜੀ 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 ਜੀ
ਭਾਵ ਇਹਦਾ ਪੰਜਾਬੀਕਰਨ ਕਰੀਏ ਤਾਂ ਤੰਦਰੁਸਤੀ ਦਾ ਇੱਕ ਸੰਸਥਾਨ ਜਿਹਦੇ ਵਿੱਚ ਤੰਦਰੁਸਤੀ ਦੇ ਬਾਰੇ ਪੜ੍ਹਾਇਆ ਜਾਏਗਾ।
ਜੀ ਜੀ ਜੀ
ਤਾਂ ਉਹਨੂੰ ਲੈ ਕੇ ਅਸੀਂ ਕੋਰਸਸ ਓਪਨ ਕੀਤੇ ਹੋਏ ਨੇ, ਬੇਸਿਕ, ਐਡਵਾਂਸ ਔਰ ਟੈਕਨੀਕਲ ਦੇ।
ਜੀ
ਤਾਂ ਇਹ ਐਡਵਾਂਸ ਦੇ ਸਾਡੇ ਬੱਚੇ ਬੈਠੇ ਹੋਏ, ਕੁਝ ਬੇਸਿਕ ਦੇ ਆ।
ਜੀ
ਤਾਂ ਇਹਨਾਂ ਦੇ ਸਮੈਸਟਰ ਵਾਈਜ਼ ਜਿਨ੍ਹਾਂ ਦਾ ਉਹ ਸਮੈਸਟਰ ਕੰਪਲੀਟ ਹੁੰਦਾ ਤਾਂ ਉਹ ਸਮੈਸਟਰ ਵਾਈਜ਼ ਉਹ ਜਿਵੇਂ ਥਰਡ ਸਮੈਸਟਰ 'ਚ ਪਹੁੰਚਦੇ ਨੇ ਤਾਂ ਇਹਨਾਂ ਨੂੰ ਜਿਹੜਾ ਹੈਗਾ ਇੱਕ ਪ੍ਰੈਕਟੀਕਲ ਵਾਸਤੇ 3 ਦਿਨ ਦਾ ਨੇਚਰੋਪੈਥੀ ਕੈਂਪ ਜੁਆਇਨ ਕਰਨਾ ਹੁੰਦਾ, ਜਿਹਦੇ ਵਿੱਚ 3 ਦਿਨ ਇਹ ਨੈਚੁਰਲ ਲਾਈਫਸਟਾਈਲ ਜੀਵਨ ਸ਼ੈਲੀ ਅਪਣਾ ਕੇ ਜ਼ਿੰਦਗੀ ਨੂੰ ਜਿਉਂਦੇ ਆ।
ਜੀ
ਭਾਵ ਇਹ ਬੱਚੇ ਆਏ ਨੇ ਤਾਂ ਇਹ 3 ਦਿਨ ਤੋਂ ਮੋਬਾਈਲ ਤੋਂ ਡੀਲਿੰਕ ਨੇ। ਮੋਬਾਈਲ
ਕਹਿੰਦੇ ਸਾਰਿਆਂ ਦਾ ਜਵਾਕ ਖੋਲਿਆ, ਤੁਸੀਂ ਦੱਸ ਰਹੇ ਸੀ ਵੀ ਜਵਾਕ ਵੀ ਖੋਲਿਆ ਇੱਥੇ ਸਾਰਿਆਂ ਤੋਂ।
ਹਾਂਜੀ, ਸਾਰਿਆਂ ਦਾ ਜਵਾਕ ਭਾਵ ਹਾਂਜੀ, ਇਹਨਾਂ ਦਾ ਮੋਬਾਈਲ ਜਿਹੜਾ ਇਹਨਾਂ ਦਾ ਜਵਾਕ ਸੀ ਜਿਹਦੇ ਬਿਨਾਂ ਦਾ ਜੀਅ ਨਹੀਂ ਲੱਗਦਾ, ਉਹ ਖੋਹ ਲਿਆ ਗਿਆ ਔਰ ਉਹ ਤੋਂ ਡੀਲਿੰਕ ਹੋ ਕੇ ਇਹਨਾਂ ਨੂੰ ਪੁੱਛੋ ਇਹਨਾਂ ਦੀਆਂ ਕਿੰਨੀਆਂ ਇੰਦਰੀਆਂ ਦੁਬਾਰਾ ਉੱਠੀਆਂ ਨੇ, ਕਿ ਦਿਮਾਗ ਦੇ ਕਿਹੜੇ ਕਿਹੜੇ ਹਿੱਸੇ 'ਚ ਨੇ ਕੰਮ ਦੁਬਾਰਾ ਸ਼ੁਰੂ ਕੀਤਾ, ਡਾਈਜੈਸ਼ਨ ਦਾ ਲੈਵਲ ਕਿੱਥੇ ਆ ਗਿਆ ਇਹਨਾਂ ਦਾ, ਆਕਸੀਜਨ ਇਹ ਬਾਡੀ ਇਹਨਾਂ ਦੀ ਕਿੰਨੀ ਭਰਪੂਰ ਮਾਤਰਾ 'ਚ ਕਿਵੇਂ ਲੈ ਰਹੀ ਹੈ, ਐਨਰਜੀ ਲੈਵਲ ਦੇਖੋ, ਥੱਕ ਹੀ ਨਹੀਂ ਰਹੇ, ਧੁੱਪ ਲੱਗ ਹੀ ਨਹੀਂ ਰਹੀ, ਠੀਕ ਹੈ, ਖੇਤ 'ਚ ਕੰਮ ਕਰਦੇ ਕਿਹੜੇ ਲੱਗ ਰਹੀ, ਮਿੱਟੀ 'ਚ ਨੰਗੇ ਪੈਰੀ ਘੁੰਮ ਰਹੇ ਨੇ, ਸ਼ੂਜ਼ ਤੱਕ ਪਾ ਹੀ ਨਹੀਂ ਰਹੇ ਇੱਥੇ।
ਉਹ ਜਵਾਕ ਕਿਹੜਾ ਸੀ ਜੀ? ਜੀ ਜੀ। ਮੈਂ ਵੀ ਆ ਕੇ ਲਾਤੇ ਜੀ ਆਉਂਦੇ ਸਾਰੇ।
ਹਾਂ, ਤੋ ਉਹ ਚੀਜ਼ ਜਿਹੜੀ ਚੀਜ਼ ਅਸੀਂ ਆਪਣੇ ਇੱਕ ਮਿਸ਼ਨ ਦੇ ਰੂਪ 'ਚ ਕਿ 100 ਸਾਲ ਦਾ ਜੀਵਨ ਅੱਜ ਦੀ ਇੱਕ ਕਾਲੇ ਦੌਰ ਦੇ ਵਿੱਚ, ਜਿਹਦੇ ਵਿੱਚ ਕੈਮੀਕਲ, ਕਾਰਬਨ ਤੇ ਰੇਡੀਏਸ਼ਨ ਦੇ ਜੰਗਲ ਦੇ ਵਿੱਚ ਅਸੀਂ 100 ਸਾਲ ਦਾ ਜੀਵਨ ਕਿਵੇਂ ਲੱਭਣਾ ਹੈਗਾ, ਉਹਦੀ ਖੋਜ ਦੇ ਵਿੱਚ ਇਹ ਸਾਰੇ ਬੱਚੇ ਇਸ ਕੋਰਸ ਨੂੰ ਇੰਜੋਏ ਕਰਦੇ ਕਰਦੇ ਹੋਏ ਹੇਅਰ ਸਾਹਿਬ ਦੇ ਸੋਹਣਗੜ੍ਹ ਫਾਰਮ ਤੇ ਪਹੁੰਚੇ ਨੇ, ਜਿਹਦੇ ਵਿੱਚ ਆਪਣੇ 3 ਦਿਨ ਆਪਣੇ ਜੀਵਨ ਨੂੰ ਉਸ ਕੁਦਰਤ ਨਾਲ ਜੋੜ ਕੇ, ਲਿੰਕ ਕਰਕੇ ਆਪਣੇ ਆਪ ਨਾਲ ਗੱਲਾਂ ਕਰ ਰਹੇ ਨੇ 3 ਦਿਨ ਤੋਂ, ਔਰ ਇੰਨੇ ਜ਼ਿਆਦਾ ਖੁਸ਼ ਨੇ, ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਐਨਰਜੀ ਲੈਵਲ ਤੁਸੀਂ ਉਹਨਾਂ ਦੇ ਚਿਹਰੇ ਤੋਂ ਕਾਊਂਟ ਕਰ ਸਕਦੇ ਹੋ।
ਅੱਛਾ ਡਾਕਟਰ ਸਾਹਿਬ, ਜਿਹੜੇ ਹੋਰ ਤੁਹਾਡੀ ਵੀਡੀਓ ਦੇਖ ਰਹੇ ਨੇ ਉਹਨਾਂ ਦੇ ਮਨ ਦੇ ਵਿੱਚ ਵੀ ਵਲਵਲੇ ਉੱਠ ਰਹੇ ਹੋਣੇ ਆ ਕਿ ਅਸੀਂ ਵੀ ਸੋਹਣਗੜ੍ਹ ਆਈਏ, ਅਸੀਂ ਵੀ ਆਪਣੇ ਘਰ ਦੇ ਡਾਕਟਰ ਬਣੀਏ, ਅਸੀਂ ਵੀ ਬਿਮਾਰੀਆਂ ਤੋਂ ਦੂਰ ਰਹੀਏ। ਤੇ ਇਹ ਕੋਰਸ ਜਿਹੜਾ ਤੁਸੀਂ ਕਰਵਾਉਂਦੇ ਹੋ, ਇਹ ਕੀ ਪ੍ਰੋਸੀਜਰ ਹੈਗਾ ਅਗਰ ਕਿਸੇ ਨੇ ਇਸ ਨੂੰ ਜੁਆਇਨ ਕਰਨਾ ਹੈ, ਆਪਣੇ ਘਰ ਦਾ ਡਾਕਟਰ ਖੁਦ ਬਣਨਾ?
ਦੇਖੋ, ਉਹਦੇ ਲਈ ਪਹਿਲਾਂ ਅਸੀਂ ਕੰਡੀਸ਼ਨ ਰੱਖੀ ਹੋਈ ਕਿ ਘਰ ਦੇ ਵਿੱਚ ਤੁਹਾਡੇ ਰੋਗ ਹੋਣਾ ਚਾਹੀਦਾ, ਜਿਹਨੂੰ ਕਿ ਬਣਾਉਣਾ ਨਹੀਂ ਪੈਂਦਾ, ਇਹ ਰੋਗ ਸਭ ਦੇ ਘਰ 'ਚ ਹੈਗਾ। ਔਰ ਉਹਨਾਂ ਦੇ ਵਿੱਚ ਕੋਈ ਵੀ ਘਰ ਦਾ ਇੱਕ ਮੈਂਬਰ ਸਾਡੇ ਇਸ ਕੋਰਸ ਨੂੰ ਜੁਆਇਨ ਕਰੇ, ਇਹਦੇ ਲਈ ਜਾਣਾ ਕਿਤੇ ਨਹੀਂ, ਘਰੇ ਬੈਠੇ ਕਲਾਸਿਸ ਤੁਹਾਨੂੰ ਮਿਲਣਗੀਆਂ ਆਨਲਾਈਨ, ਪਲੱਸ ਨੋਟਸ ਤੁਹਾਡੀ ਭਾਸ਼ਾ 'ਚ ਮਿਲਣਗੇ, ਕੋਈ ਟਰਮੋਲੋਜੀ ਨਹੀਂ, ਪੰਜਾਬੀ 'ਚੋਂ ਤਾਂ ਪੰਜਾਬੀ ਹੋ ਤਾਂ ਪੰਜਾਬੀ 'ਚ, ਹਿੰਦੀ ਹੋ ਤਾਂ ਹਿੰਦੀ 'ਚ ਮਿਲਣਗੇ, ਜਿਹਨੂੰ ਤੁਸੀਂ ਪੜ੍ਹਨਾ। Then ਉਹਦੇ ਰਿਲੇਟਡ ਐਗਜ਼ਾਮ ਵੀ ਆਉਂਦੇ ਨੇ, ਬਹੁਤ ਅੱਛੇ ਤਰੀਕੇ ਨਾਲ ਤੁਸੀਂ ਉਹਨੂੰ ਪਾਸ ਆਊਟ ਕਰਦੇ ਹੋ। ਪਲੱਸ ਉਸ ਤੋਂ ਬਾਅਦ ਤੁਹਾਡੀ ਇੱਕ ਕੈਂਪ ਹੁੰਦਾ ਜਿਹਦੇ ਵਿੱਚ ਤੁਸੀਂ ਇੰਟਰਨਸ਼ਿਪ ਸਿੱਖਦੇ ਹੋ ਕਿ ਹਾਂ, ਵੱਡੀ ਚੀਜ਼ ਹੈ, ਜਿਹੜਾ ਤੁਸੀਂ ਕੋਰਸ ਕਰੋਗੇ ਨਾ, ਤੁਹਾਡੇ ਘਰ ਦੀਆਂ ਬਿਮਾਰੀਆਂ ਦੇ ਅਨੁਸਾਰ ਕਰਾਉਂਦੇ ਹਾਂ ਅਸੀਂ, ਤਾਂ ਜੋ ਤੁਸੀਂ ਕੋਰਸ ਵੀ ਕਰੋਗੇ ਤੇ ਨਾਲ ਆਪਣੇ ਘਰ ਦੀਆਂ ਬਿਮਾਰੀਆਂ 'ਤੇ ਕੰਮ ਵੀ ਕਰੋਗੇ। ਟੈਕਨੀਕਲੀ ਸਾਡੀ ਟੀਮ ਬੈਕ ਐਂਡ ਤੋਂ ਦੀ ਸਪੋਰਟ ਕਰਦੀ ਹੈ। ਪਲੱਸ ਜਦੋਂ ਤੁਸੀਂ ਇਸ ਤਰ੍ਹਾਂ ਦੇ 3 ਦਿਨ ਦੇ ਲਾਈਫ ਸਟਾਈਲ ਨੂੰ ਇੰਜੋਏ ਕਰਦੇ ਹੋ, ਉਸ ਤੋਂ ਬਾਅਦ ਤੁਸੀਂ ਆਪਣੀ ਜੀਵਨ ਸ਼ੈਲੀ ਨੂੰ ਬਿਨਾਂ ਕਿਸੇ ਕਿੰਤੂ ਪਰੰਤੂ ਤੋਂ ਉਵੇਂ ਦਾ ਕਰਦੇ ਹੋ, ਕਿਉਂਕਿ ਤੁਹਾਡੇ ਸਾਰੇ ਸਵਾਲ ਕਲੀਅਰ ਹੋ ਚੁੱਕੇ ਹੁੰਦੇ ਨੇ। ਤਾਂ ਉਹਦੀ ਅੱਜ ਦੀ ਸਮੇਂ ਦੀ ਡਿਮਾਂਡ ਹੈ, ਠੀਕ ਹੈ। ਔਰ ਇਸ ਮੈਂ ਅਕਸਰ ਕਹਿੰਦਾ ਹੁੰਦਾ, 21ਵੀਂ ਸਦੀ ਗਿਆਨ ਤੇ ਵਿਗਿਆਨ ਦਾ ਯੁੱਗ ਹੈ। ਇਸ ਯੁੱਗ ਦੇ ਵਿੱਚ, ਵਿਗਿਆਨਿਕ ਯੁੱਗ ਦੇ ਵਿੱਚ ਜੇ ਤੁਹਾਡੇ ਕੋਲ ਜਿੰਦਾ ਰਹਿਣ ਦਾ ਗਿਆਨ ਨਹੀਂ ਹੈ ਤਾਂ ਤੁਹਾਡਾ ਮਰਨਾ ਤੈਅ ਹੈ। ਤੁਸੀਂ ਕਿਸੇ ਨੂੰ ਉਲਾਂਭਾ ਨਹੀਂ ਦੇ ਸਕਦੇ।
ਇਹ ਸਾਰੀ ਟ੍ਰੇਨਿੰਗ ਚੱਲ ਰਹੀ ਸੀ ਜੀ 100 ਸਾਲ ਦੀ, 125 ਸਾਲ ਜਿਉਣ ਦੀ, ਜਿਹੜੀ ਅੱਜ ਇਹ ਤੁਸੀਂ ਇੱਥੇ ਆਏ ਹੋ?
ਬਿਲਕੁਲ ਬਿਲਕੁਲ, ਇਹ ਟ੍ਰੇਨਿੰਗ ਚੱਲ ਰਹੀ ਸੀ। ਔਰ ਉਹ 100 ਸਾਲ ਦੀ ਜੀਵਨ ਸ਼ੈਲੀ ਕਿਸ ਤਰ੍ਹਾਂ ਦੀ ਹੋਏਗੀ, ਇਹਨਾਂ ਨੇ ਸਵੇਰ 4 ਵਜੇ ਤੋਂ ਉੱਠ ਕੇ, ਸਵੇਰ 4 ਵਜੇ,
ਮੈਨੂੰ ਲੱਗਦਾ ਕਿ ਬਰਾੜ ਸਾਹਿਬ ਨਾਲ ਜੋ ਫੋਟੋਆਂ ਖਿੱਚਦੇ ਨੇ ਉਹ ਵੀ ਫੋਟੋਆਂ ਖਿਚਵਾ ਰਹੇ ਨੇ, ਇਸ ਕਰਕੇ ਸਾਡਾ।
ਜੀ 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 ਜੀ, ਉਹ ਦੇਖੋ ਸਾਡੇ ਸਟੂਡੈਂਟ ਨੂੰ ਕੈਮਰਾ ਫੜਾ ਦਿੱਤਾ ਗਿਆ, ਠੀਕ।
ਜੀ ਜੀ
ਸਵੇਰ 4 ਵਜੇ ਉੱਠ ਕੇ ਜਦੋਂ ਬੱਚਾ,
ਜੀ ਜੀ
ਸਵੇਰ 4 ਵਜੇ ਉੱਠ ਕੇ ਜਦੋਂ ਬੱਚਾ ਜੰਗਲ ਪਾਣੀ ਜਾਂਦਾ ਹੈ ਖੁੱਲ੍ਹੀ ਹਵਾ ਦੇ ਵਿੱਚ, ਖੁੱਲ੍ਹੀ ਹਵਾ ਦੇ ਵਿੱਚ, ਤਾਂ ਉਹਨੂੰ ਮਲ ਦਾ ਵਿਗਿਆਨ ਸਮਝ ਆਉਂਦਾ ਕਿ ਸਾਡੇ ਬਜ਼ੁਰਗ ਉੱਥੇ ਮਲ ਉਸੇ ਖੇਤ 'ਚ ਕਿਉਂ ਵਾਪਸ ਦੇ ਕੇ ਆਉਂਦੇ ਜਿਹੜੇ ਖੇਤ ਤੋਂ ਖਾ ਰਿਹਾ।
ਜੀ ਜੀ,
ਤਾਂ ਉਹਦੀ ਪਰਿਭਾਸ਼ਾ ਅੱਜ ਹੇਅਰ ਸਾਹਿਬ ਨੇ ਬੜੇ ਅੱਛੇ ਤਰੀਕੇ ਨਾਲ ਸਮਝਾਤੀ ਹੈ। ਤਾਂ ਇੱਕ ਤਾਂ ਇਹ ਸਾਇੰਸ ਉਹਨੂੰ ਸਮਝ ਆਉਂਦੀ ਹੈ, ਉਸ ਤੋਂ ਬਾਅਦ ਉਹਦੇ ਦਿਮਾਗ ਦੇ ਅੰਦਰ ਉਹ ਵੈਲਿਊ ਅਪਡੇਟ ਹੁੰਦੀਆਂ ਨੇ ਬਜ਼ੁਰਗਾਂ ਦੀਆਂ, ਜੋ ਬਜ਼ੁਰਗ ਸਾਡੇ ਕਹਿੰਦੇ ਸੀ ਸਾਨੂੰ ਉਦੋਂ ਸਮਝ ਨਹੀਂ ਆਈਆਂ, ਅੱਜ ਸਮਝ ਆ ਰਹੀਆਂ ਜਦੋਂ ਬਹੁਤ ਕੁਝ ਗਵਾ ਲਿਆ। ਉਹ ਸਾਰਾ ਦਿਨ ਫਿਰ ਬੱਚਾ ਅੱਛਾ, ਇੱਥੋਂ ਦਾ ਹੀ ਡੀਪ ਸੋਇਲ 'ਚ ਪੈਦਾ ਹੋਇਆ ਮਲਟੀ ਨਿਊਟ੍ਰੀਐਂਟਸ ਵਾਲਾ ਫੂਡ ਅਸੀਂ ਖਾ ਰਹੇ ਹਾਂ, ਐਂਡ ਉਹਦਾ ਟੇਸਟ, ਉਹਦਾ ਡਾਈਜੈਸ਼ਨ ਔਰ ਉਹਦਾ ਬਾਡੀ 'ਤੇ ਅਸਰ ਨਾਲ ਦੀ ਨਾਲ ਫੀਲ ਹੋ ਰਿਹਾ। ਠੀਕ ਹੈ, ਜਿੰਦਾ ਸਾਨੂੰ ਐਂ ਲੱਗ ਰਿਹਾ ਸੀ ਪਹਿਲੀ ਬੜੇ ਸਮੇਂ ਬਾਅਦ ਸਾਨੂੰ ਕੁਝ ਜਿੰਦਾ ਚੀਜ਼ਾਂ ਖਾਣ ਨੂੰ ਮਿਲੀਆਂ ਨੇ ਜਿਹਨੇ ਸਾਨੂੰ ਜਿੰਦਾ ਕੀਤਾ ਵਾਪਸ। ਸੋ ਬਹੁਤ ਅਲਟੀਮੇਟ ਐਕਸਪੀਰੀਅੰਸ। ਬਾਕੀ ਤੁਸੀਂ ਸਟੂਡੈਂਟ ਨੂੰ ਕਵਰ ਕਰਕੇ ਉਹਨਾਂ ਨੂੰ ਪੁੱਛ ਸਕਦੇ ਹੋ ਕਿ ਉਹਨਾਂ ਨੇ ਅੱਜ ਇੱਥੇ ਕੀ ਸਿੱਖਿਆ ਹੈਗਾ।
ਜੀ, ਚਲੋ ਸਾਡੇ ਨਾਲ ਅਸਿਸਟੈਂਟ ਡਾਕਟਰ ਡਾਕਟਰ ਰਮਨ ਜੀ ਨੇ। ਅੱਛਾ, ਇਹ ਦੱਸੋ ਰਮਨ ਜੀ ਵੀ ਜਿਹੜੇ ਇਹ ਲੋਕ ਕੈਂਪ ਦਾ ਹਿੱਸਾ ਨਹੀਂ ਬਣੇ, ਕੀ ਮਿਸ ਕੀਤਾ ਉਹਨਾਂ ਨੇ ਆਪਣੀ ਲਾਈਫ 'ਚੋਂ?
ਸਭ ਤੋਂ ਪਹਿਲਾਂ ਤਾਂ ਇਸ ਕੈਂਪ ਦਾ ਹਿੱਸਾ ਬਣਨ ਦੇ ਲਈ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ ਕਿ ਅੱਜ ਅਸੀਂ ਸਾਰੇ ਇਸ ਚੀਜ਼ ਦੇ ਉੱਤੇ ਗੱਲ ਲਗਾਤਾਰ ਕਰ ਰਹੇ ਹਾਂ ਕਿ ਆਪਣੀ ਲਾਈਫ 'ਚ ਇੱਕ ਸਕੂਨ ਚਾਹੀਦਾ ਸਾਰਿਆਂ ਨੂੰ, ਇੱਕ ਇਸ ਤਰ੍ਹਾਂ ਦਾ ਮਾਹੌਲ ਚਾਹੁੰਦੇ ਹਾਂ ਕਿ ਸਕੂਨ ਵੀ ਹੋਵੇ। ਅਸੀਂ ਜਿਹੜੇ ਪੁਰਾਣੇ ਜਿੱਥੇ ਵੀ ਅਸੀਂ ਅੱਜ ਦੇ ਟਾਈਮ 'ਚ ਬੈਠਦੇ ਹਾਂ ਨਾ, ਤਾਂ ਇੱਕ ਸਕੂਨ ਦੇ ਲਈ ਗੱਲ ਕਰਦੇ ਹਾਂ, ਤੇ ਜਦੋਂ ਅਸੀਂ ਸਕੂਨ ਦੀ ਗੱਲ ਨੂੰ ਸ਼ੁਰੂ ਕਰਦੇ ਹਾਂ ਤਾਂ ਉਦੋਂ ਅਸੀਂ ਪੁਰਾਣੇ ਬਜ਼ੁਰਗਾਂ ਤੋਂ ਸ਼ੁਰੂ ਕਰਦੇ ਹਾਂ। ਤਾਂ ਡੈਫੀਨੇਟਲੀ ਇੱਥੇ ਇਹ ਚੀਜ਼ ਨਿਕਲ ਕੇ ਸਾਹਮਣੇ ਆਉਂਦੀ ਕਿ ਹਰ ਕੋਈ ਚਾਹੁੰਦਾ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਸਕੂਨ ਦੇ ਵਿੱਚ ਲੈ ਕੇ ਆਈਏ, ਪੁਰਾਣੇ ਬਜ਼ੁਰਗਾਂ ਦੀ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਚਲਾਈਏ, ਪਰ ਉਹ ਸਟੈਪ ਲੈਣਾ ਮੁਸ਼ਕਿਲ ਹੈ। ਔਰ Wellbeing Health Organisation Global Institute for Wellbeing ਦੇ ਵੱਲੋਂ ਜਿਹੜਾ ਪਹਿਲਾ ਕਦਮ ਪੁੱਟਿਆ ਗਿਆ, ਜਿਹਨੂੰ ਅਸੀਂ ਵੇ ਟੂ ਨੇਚਰ ਵੀ ਕਹਿੰਦੇ ਹਾਂ, ਜਿਹੜਾ ਪਹਿਲਾ ਨੇਚਰਪੈਥੀ ਦਾ ਕੈਂਪ ਦਿੱਤਾ ਗਿਆ, ਤਾਂ ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਸਾਨੂੰ ਇਸ ਕੈਂਪ ਦੇ ਵਿੱਚ ਆ ਕੇ ਇਹ ਚੀਜ਼ ਪਤਾ ਲੱਗਦੀ ਹੈ ਕਿ ਸਾਡੇ ਬਜ਼ੁਰਗਾਂ ਦੇ ਜਿਹੜੇ ਲੌਜਿਕ ਸੀ, ਜਿਹੜੀ ਸਾਇੰਸ ਸੀ, ਜਿਹੜੀ ਅਸੀਂ ਕਰੈਕਟਰ ਬਿਲਡਿੰਗ ਦੀ ਗੱਲ ਕਰਦੇ ਹਾਂ, ਠੀਕ ਹੈ, ਜਿਹੜੀਆਂ ਚੀਜ਼ਾਂ ਸਾਨੂੰ ਅੱਜ ਐਂ ਲੱਗਦੀਆਂ ਕਿ ਅਸੀਂ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਸਿਖਾ ਸਕਦੇ ਹਾਂ, ਪਰ ਉਹ ਪਹਿਲੀ ਚੀਜ਼ ਅਸੀਂ ਪਰਿਵਾਰਾਂ ਤੋਂ ਸਿੱਖਦੇ ਸੀਗੇ। ਤਾਂ ਅੱਜ ਜਦੋਂ ਮੇਨ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਪਰਿਵਾਰ ਹੀ ਇਕੱਠੇ ਨਹੀਂ ਹੈਗੇ, ਤਾਂ ਇੱਥੇ ਜਦੋਂ ਅਸੀਂ ਇੰਨੇ ਇਕੱਠੇ ਹੋ ਕੇ ਇੱਕ ਗਰੁੱਪ ਦੇ ਰੂਪ 'ਚ ਆਏ ਹਾਂ ਤਾਂ ਅਸੀਂ ਇੱਕ ਫੈਮਿਲੀ ਦੇ ਰੂਪ ਦੇ ਵਿੱਚ ਆਪਣੇ ਆਪ ਨੂੰ ਮਹਿਸੂਸ ਕੀਤਾ। ਔਰ ਬਾਕੀ ਜਿਹੜਾ ਇੱਥੋਂ ਦਾ ਮਾਹੌਲ ਸੀਗਾ, ਇੱਥੋਂ ਦਾ ਇਨਵਾਇਰਮੈਂਟ ਸੀ, ਅਸੀਂ ਸਵੇਰੇ 4:30 ਵਜੇ ਉੱਠ ਕੇ, ਠੀਕ ਹੈ, ਸਾਰੇ ਸਟੂਡੈਂਟ ਇੱਕ ਵਾਕਿੰਗ 'ਤੇ ਜਾਂਦੇ ਸੀ, ਬਾਹਰ ਜੰਗਲ ਪਾਣੀ ਜਾਣਾ, ਉਸ ਤੋਂ ਬਾਅਦ ਥੈਰੇਪੀਜ਼ ਜਿਹੜੀਆਂ ਸਾਡੀਆਂ ਸ਼ੁਰੂ ਹੋ ਜਾਂਦੀਆਂ ਸੀ, ਜਿਹਦੇ ਵਿੱਚ ਤ੍ਰਿਫਲਾ ਵਾਟਰ ਦੇ ਨਾਲ ਅੱਖਾਂ ਸਾਫ਼ ਕਰਨੀਆਂ, ਆਇਲ ਪੁਲਿੰਗ, ਤਾਂ ਇਹ ਸਾਰੀਆਂ 9 ਵਜੇ ਤੱਕ ਅਸੀਂ ਟਾਈਮ ਟੂ ਟਾਈਮ ਜਿਹੜਾ ਲਗਾਤਾਰ ਯੋਗਾ ਕਰਦੇ, ਫਿਰ ਨਾਸ਼ਤਾ ਕਰਦੇ, ਉਸ ਤੋਂ ਬਾਅਦ ਕੋਈ ਨਾ ਕੋਈ ਐਕਟੀਵਿਟੀ ਜਿਹੜੀ ਸਾਡੀ ਸ਼ੁਰੂ ਰਹਿੰਦੀ ਹੈ। ਤਾਂ ਸਟਾਰਟਿੰਗ ਦੇ ਇੱਕ ਅੱਧਾ ਦਿਨ ਦੇ ਵਿੱਚ ਥੋੜ੍ਹੀ ਬਹੁਤ ਥਕਾਵਟ ਜਿਹੜੀ ਹੈ ਸਟੂਡੈਂਟਸ ਨੂੰ ਲੱਗੀ ਹੈ, ਪਰ ਉਸ ਤੋਂ ਬਾਅਦ ਜਿਹੜਾ ਅੱਜ ਦਾ ਦਿਨ ਸੀਗਾ ਪੂਰੀ ਤਰ੍ਹਾਂ ਰਿਲੈਕਸ ਤਰੀਕੇ ਦੇ ਨਾਲ ਕੱਢਿਆ ਤੇ ਸਾਰਿਆਂ ਨੂੰ ਇੱਦਾਂ ਲੱਗ ਰਿਹਾ ਵੀ ਕੱਲ੍ਹ ਨੂੰ ਵੀ ਅਸੀਂ ਘਰ ਵਾਪਸ ਨਾ ਜਾਈਏ, ਅਗਲੇ ਹੋਰ ਦਿਨ ਜਿਹੜੇ ਸਾਡੇ ਕਵਲਜੀਤ ਸਿੰਘ ਹੇਅਰ ਇੱਥੇ ਸਰ ਨੇ ਉਹ ਸਾਨੂੰ ਹੋਰ ਕਾਫੀ ਦਿਨ ਇੱਥੇ ਰੱਖਣ, ਇੰਨਾ ਇੰਜੋਏ ਕਰ ਰਹੇ।
ਸਭ ਤੋਂ ਵਧੀਆ ਗੱਲ ਕਿਹੜੀ ਲੱਗੀ ਤੁਹਾਨੂੰ ਹੇਅਰ ਸਾਹਿਬ ਦੇ ਇਸ ਫਾਰਮ ਦੀ ਤੇ ਹੇਅਰ ਸਾਹਿਬ ਦੇ ਜਿਹੜੇ ਗਿਆਨ ਦੀ ਕਿਤਾਬ ਦੇ ਵਿੱਚੋਂ ਜਿਹੜੇ ਤੁਹਾਨੂੰ ਸ਼ਬਦ ਮਿਲੇ ਨੇ?
ਇਹਨਾਂ ਦੇ ਗਿਆਨ ਦੀ ਕਿਤਾਬ ਸਾਨੂੰ ਸਭ ਤੋਂ ਵੱਡਾ ਸ਼ਬਦ ਮਿਲਿਆ ਨਿਊਟ੍ਰੀਸ਼ਨ, ਜਿਹੜੀ ਚੀਜ਼ ਇਹਨਾਂ ਨੇ ਸਾਨੂੰ ਮੇਨ ਸਮਝਾਈ ਹੈ ਕਿ ਜੇ ਅਸੀਂ ਜਿਉਂਦੇ ਰਹਿਣਾ ਤਾਂ ਸਾਨੂੰ ਖੁਰਾਕੀ ਤੱਤਾਂ ਤੇ ਧਿਆਨ ਦੇਣਾ ਪਏਗਾ ਔਰ ਉਹ ਖੁਰਾਕੀ ਤੱਤ ਸਾਨੂੰ ਸਾਡੀ ਮਿੱਟੀ ਦੇ ਵਿੱਚੋਂ ਮਿਲਣਗੇ। ਉਸ ਮਿੱਟੀ ਨੂੰ ਸੰਭਾਲਣਾ ਕਿਵੇਂ ਆ, ਉਹਦੇ ਤੇ ਅਸੀਂ ਧਿਆਨ ਕਿਵੇਂ ਦੇਣਾ ਹੈ, ਠੀਕ ਹੈ। ਅਸੀਂ ਆਪਣੀ ਅਮੀਰੀ ਦੀ ਜਿਹੜੀ ਸਾਡੀ ਨਿਸ਼ਾਨੀ ਹੈ, ਉਹ ਮਟੀਰੀਅਲਿਸਟਿਕ ਹੋ ਕੇ ਨਹੀਂ ਮਿਲੂਗੀ। ਅਮੀਰੀ ਦੀ ਨਿਸ਼ਾਨੀ ਇਹੀ ਹੈ, ਅਸੀਂ ਆਪਣੇ ਫੂਡ ਨੂੰ ਕਿੱਦਾਂ ਬਚਾਉਂਦੇ ਆ ਔਰ ਉਸ ਆਪਣੇ ਫੂਡ ਨੂੰ ਅਸੀਂ ਆਪਣੇ ਬੱਚਿਆਂ ਦੀ ਝੋਲੀ ਦੇ ਵਿੱਚ ਜਦੋਂ ਪਾ ਰਹੇ ਹਾਂ ਤਾਂ ਉਹਦੇ ਕਿੰਨੇ ਕੁ ਖੁਰਾਕੀ ਤੱਤ ਨੇ, ਕਿੰਨਾ ਕੁ ਅਸੀਂ ਉਹਨਾਂ ਨੂੰ ਬਚਾ ਕੇ ਰੱਖਿਆ ਹੋਇਆ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਹੇਰ ਸਾਹਿਬ ਵੀ ਨੇ। ਹੇਰ ਸਾਹਿਬ, ਅੱਜ ਬੜੀ ਜ਼ਬਰਦਸਤ ਢੰਗ ਨਾਲ ਤੁਸੀਂ ਸਾਨੂੰ ਇੱਕ ਫਿਲਾਸਫੀ ਸਮਝਾਈ ਹੈ। ਜਿਹੜੇ ਸਾਡੇ ਦਰਸ਼ਕ ਸਵਾਲ ਪੁੱਛਦੇ ਸੀ ਜਾਂ ਮੈਨੂੰ ਸਵਾਲ ਕਰਦੇ ਸੀ ਕਿ ਅਸੀਂ ਰੋਜ਼ਾਨਾ ਗਾਜਰ ਦਾ ਜੂਸ ਪੀਂਦੇ ਹਾਂ, ਰੋਜ਼ਾਨਾ ਅਸੀਂ ਕਹਿ ਲਈਏ ਕਿ ਸੇਬ ਅਸੀਂ ਖਾਂਦੇ ਹਾਂ, ਰੋਜ਼ਾਨਾ ਅਸੀਂ ਜੂਸ ਪੀਂਦੇ ਹਾਂ, ਤਰ੍ਹਾਂ ਤਰ੍ਹਾਂ ਦੇ ਅਸੀਂ ਨਿਊਟ੍ਰੀਸ਼ਨ ਲੈਂਦੇ ਹਾਂ, ਪਰ ਅਸੀਂ ਬਿਮਾਰ ਫੇਰ ਹਾਂ, ਸ਼ੂਗਰ ਸਾਨੂੰ ਫੇਰ ਹੈ, ਰੋਜ਼ ਸਾਨੂੰ ਖਾਂਸੀ ਹੋਈ ਰਹਿੰਦੀ ਹੈ, ਸਾਡੇ ਥਾਇਰਾਇਡ ਹੋ ਗਿਆ, ਸਾਡੇ ਰਸੌਲੀਆਂ ਹੋ ਗਈਆਂ, ਗੰਢਾਂ ਹੋ ਗਈਆਂ, ਸਾਡਾ ਸਿਰ ਨਹੀਂ ਦਰਦ ਕਰਨ ਤੋਂ ਹਟਦਾ। ਅੱਜ ਉਸ ਦਾ ਸਿੰਪਲ ਸਿੰਪਲ ਫਾਰਮੂਲਾ ਬਹੁਤ ਥੋੜ੍ਹੇ ਸ਼ਬਦਾਂ 'ਚ ਤੁਹਾਨੂੰ ਹੇਰ ਸਾਹਿਬ ਸਮਝਾ ਰਹੇ ਨੇ, ਜਿਹੜੇ ਕਿ ਸੋਨਗੜ੍ਹ ਫਾਰਮ ਨੂੰ ਬੜੇ ਚੰਗੇ ਤਰੀਕੇ ਨਾਲ 2012 ਤੋਂ ਲਗਾਤਾਰ ਆਰਗੈਨਿਕ ਢੰਗ ਨਾਲ ਚਲਾ ਰਹੇ ਨੇ। ਸੋਨਗੜ੍ਹ ਦਾ ਜਿਹੜਾ ਇਹ ਆਰਗੈਨਿਕ ਫਾਰਮ ਤੁਸੀਂ ਕ੍ਰੀਏਟ ਕੀਤਾ ਹੈ, ਹੇਰ ਸਾਹਿਬ, ਕੀ ਸੋਚ ਹੈਗੀ ਇਹਦੇ ਪਿੱਛੇ ਤੇ ਸਾਨੂੰ ਨਿਊਟ੍ਰੀਸ਼ਨ ਵਾਲਾ ਫਾਰਮੂਲਾ ਵੀ ਕਿਉਂ ਸਮਝਾਓ ਕਿ ਡੇਲੀ ਜੂਸ ਪੀਣ ਵਾਲਾ ਵੀ ਜਿਹੜਾ ਕਿਉਂ ਬਿਮਾਰ ਹੈ?
ਫਾਰੂਕੀ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਤੁਸੀਂ ਫਸਟ ਟਾਈਮ ਇੱਥੇ ਮੇਰੇ ਕੋਲੇ ਆਏ ਹੋ ਸੋਹਣਗੜ੍ਹ ਫਾਰਮ ਯੂਨੀਵਰਸਿਟੀ। ਪਹਿਲਾਂ ਸਾਡੇ ਫਾਰਮ ਦਾ ਨਾਮ ਸੋਹਣਗੜ੍ਹ ਫਾਰਮ ਸੀ, ਹੁਣ ਅਸੀਂ ਸੋਹਣਗੜ੍ਹ ਫਾਰਮ ਯੂਨੀਵਰਸਿਟੀ ਕੀਤਾ ਹੈ। ਫਾਰਮ ਯੂਨੀਵਰਸਿਟੀ ਮਤਲਬ ਜਿੱਥੇ ਅਸੀਂ ਸਿੱਖਿਆ, ਸਹਿਹੋਂਦ, ਸੰਜਮਤਾ ਦੀ ਗੱਲ ਕਰਦੇ ਹਾਂ। ਸਿੱਖਿਆ ਅਸੀਂ ਆਰਗੈਨਿਕ ਫਾਰਮਿੰਗ ਦੀ ਗੱਲ ਕਰਦੇ ਹਾਂ, ਸਹਿਹੋਂਦ ਕੋਐਗਜ਼ਿਸਟੈਂਸ ਦੀ ਗੱਲ ਕਰਦੇ ਹਾਂ, ਸੰਜਮਤਾ ਦੀ ਗੱਲ ਕਰਦੇ ਹਾਂ ਕਿ ਘੱਟ ਤੋਂ ਘੱਟ ਮਿੱਟੀ ਦੇ ਵਿੱਚੋਂ ਕੱਢਣਾ ਹੈ। ਮੈਂ ਬਿਮਾਰੀਆਂ ਦੇ ਨਾਲ ਪੀੜਤ ਸੀ, ਮੈਂ ਵਕਾਲਤ ਕਰਦਾ ਸੀ, 1.5-2 ਲੱਖ ਰੁਪਏ ਦੀ ਮਹੀਨੇ ਦੀ ਵਕਾਲਤ ਸੀ, ਉਹ ਛੱਡ ਕੇ ਇੱਥੇ ਖੇਤ ਦੇ ਵਿੱਚ ਆਇਆ। ਤਾਂ ਇਹ ਸਮਝ ਬਣੀ ਕਿ human health is equal to soil health. ਸਾਡੀ ਸਿਹਤ ਵੈਸੀ ਹੋਊਗੀ ਜੈਸੀ ਸਾਡੀ ਮਿੱਟੀ ਦੀ ਸਿਹਤ ਹੈ। ਮਿੱਟੀ ਦੀ ਸਿਹਤ ਦਾ ਮਤਲਬ ਕੀ ਹੈਗਾ ਕਿ ਸਾਡੇ ਸਰੀਰ ਨੂੰ ਜਿੰਦਾ ਰਹਿਣ ਵਾਸਤੇ ਭੋਜਨ ਚਾਹੀਦਾ, ਨਿਊਟ੍ਰੀਸ਼ਨ ਚਾਹੀਦਾ। ਕੁਦਰਤ ਨੇ ਨਿਊਟ੍ਰੀਸ਼ਨ ਦਾ ਸਾਈਕਲ ਬੜਾ ਸੋਹਣਾ ਬਣਾਇਆ। ਮਿੱਟੀ 'ਚ ਨਿਊਟ੍ਰੀਸ਼ਨ ਭਰਤਾ, ਪਹਿਲਾਂ ਵਨਸਪਤੀ ਚੱਕੂਗੀ ਗਾਜਰ, ਮੂਲੀ, ਗੋਭੀ, ਉਹਨੂੰ ਅਸੀਂ ਖਾ ਲਾਂਗੇ, ਉਹ ਨਿਊਟ੍ਰੀਸ਼ਨ ਸਾਨੂੰ ਮਿਲ ਜੂਗਾ ਤੇ ਅਸੀਂ ਖਾ ਪੀ ਕੇ ਵਾਪਸ ਫਿਰ ਮਿੱਟੀ ਨੂੰ ਮੋੜ ਦਿਆਂਗੇ। ਰੌਲਾ ਕਿੱਥੇ ਜਾ ਕੇ ਪੈ ਗਿਆ? ਜਦੋਂ ਅਸੀਂ ਮੋੜਨਾ ਬੰਦ ਕਰਤਾ। ਜਿੰਨਾ ਚਿਰ ਤਾਂ ਅਸੀਂ ਮੋੜਦੇ ਰਹੇ ਤਾਂ ਧਰਤੀ ਮਾਂ ਕਹਿੰਦੀ ਮੈਥੋਂ ਕੱਢ ਲਓ ਜਿੰਨਾ ਮਰਜ਼ੀ, ਖਾਈ ਚੱਲੋ, ਵਰਤੀ ਚੱਲੋ, ਜਿੰਨੇ ਮਰਜ਼ੀ ਖਰਾਬ ਕਰੀ ਚੱਲੋ, ਪਰ ਵਾਪਸ ਮੋੜ ਦਿਓ ਜੇ। ਅਸੀਂ 70 ਤੱਕਰ ਦਾ ਮੋੜਦੇ ਰਹੇ, ਸਨ 70 ਤੱਕਰ ਜਿੰਨਾ ਨਿਊਟ੍ਰੀਸ਼ਨ ਕੱਢਦੇ ਸੀ, ਖਾ ਪੀ ਕੇ ਜੰਗਲ ਪਾਣੀ ਖੇਤਾਂ ਜਾਂਦੇ ਸੀ, ਵਾਪਸ ਮੋੜ ਦਿੰਦੇ ਸੀ। 70 ਤੋਂ ਬਾਅਦ ਅਸੀਂ ਵੇਚਣਾ ਸ਼ੁਰੂ ਕਰਤਾ। ਅਸੀਂ ਇੱਥੋਂ ਦਾ ਫੂਡ ਕੱਢਿਆ, ਕੱਢ ਕੇ ਫੂਡ ਦੀਆਂ ਟ੍ਰੇਨਾਂ ਭਰ ਭਰ ਕੇ ਬਿਹਾਰ ਬੰਗਾਲ ਭੇਜਿਆ। ਅਸੀਂ ਨਿਊਟ੍ਰੀਸ਼ਨ ਡਰੇਨੇਜ ਕੀਤੀ ਹੈ, ਅਸੀਂ ਨਿਊਟ੍ਰੀਸ਼ਨ ਮਾਈਨਿੰਗ ਕੀਤੀ ਹੈ। ਤਾਂ ਨਿਊਟ੍ਰੀਸ਼ਨ ਮਾਈਨਿੰਗ ਦੇ ਨਾਲ ਜਦੋਂ ਮਾਈਨਿੰਗ ਹੁੰਦੀ ਹੈ ਤਾਂ ਉਦੋਂ ਨਿਊਟ੍ਰੀਸ਼ਨ ਮੁੱਕ ਜਾਂਦਾ ਹੈ, ਕੋਈ ਵੀ ਪਦਾਰਥ ਹੈ। ਤਾਂ ਅਸੀਂ 50 ਸਾਲ ਜਿਹੜਾ ਝੋਨਾ ਕਣਕ ਹਰੀ ਕ੍ਰਾਂਤੀ ਦੇ ਦੌਰਾਨ ਵੇਚਿਆ, ਉਹਦੇ ਦੌਰਾਨ ਪੰਜਾਬ ਦੀ ਟੌਪ ਸੋਇਲ ਹੈ ਜਿਹੜੀ 1 ਫੁੱਟ ਦੀ ਮਿੱਟੀ ਹੈ, ਇਹਦੇ ਵਿੱਚੋਂ ਸਾਰਾ ਨਿਊਟ੍ਰੀਸ਼ਨ ਕੱਢ ਕੇ ਵੇਚਤਾ। ਹੁਣ ਅਸੀਂ ਇਸ 1 ਫੁੱਟ ਦੀ ਜਿਹੜੀ ਮਿੱਟੀ ਜਿਹਦੀਆਂ ਜੜ੍ਹਾਂ ਵਨਸਪਤੀ ਦੀਆਂ 1 ਫੁੱਟ ਤੱਕ ਜਾਂਦੀਆਂ ਹੈ, ਉਹਨੂੰ ਜਦੋਂ ਕੱਢ ਕੇ ਖਾਈ ਚੱਲੋ ਤੁਸੀਂ, ਗਾਜਰ ਖਾ ਲਓ, ਮੂਲੀ ਖਾ ਲਓ, ਗੋਭੀ ਖਾ ਲਓ, ਬਰੋਕਲੀ ਖਾ ਲਓ, ਖਾਣਾ ਤਾਂ NPK ਦਾ ਘੋਲ ਹੀ ਹੈ। ਉਹ ਤਿੰਨ ਤੱਤ ਇੱਧਰ ਦੀ ਪਾਏ, ਇੰਡਸਟਰੀਅਲ ਐਗਰੀਕਲਚਰ ਹੈ, ਤਿੰਨ ਤੱਤ ਇੱਧਰ ਦੀ ਪਾਏ, ਇੱਧਰ ਗਾਜਰ, ਮੂਲੀ, ਗੋਭੀ ਬਣਾ ਕੇ ਕੱਢ ਲਿਆ।
ਤਾਂ ਮਿੱਟੀ ਦੇ ਵਿੱਚੋਂ ਨਿਊਟ੍ਰੀਸ਼ਨ ਖਤਮ ਹੋ ਗਿਆ। ਐਲਬਰਟ ਹਾਵਰਡ ਇੱਕ ਬ੍ਰਿਟਿਸ਼ ਸਾਇੰਟਿਸਟ ਸੀਗੇ, ਉਹ 25 ਸਾਲ ਇੰਡੀਆ ਰਹੇ। ਉਹਨਾਂ ਨੇ ਬਹੁਤ ਸੋਹਣੀ ਗੱਲ ਕਹੀ ਹੈ, ਕਿਸੇ ਖਿੱਤੇ ਦੇ ਲੋਕਾਂ ਦੀ ਸਿਹਤ, ਵਨਸਪਤੀ ਦੀ ਸਿਹਤ ਅਤੇ ਜੀਵਾਂ ਦੀ ਸਿਹਤ ਦਾ ਸਿੱਧਾ ਸੰਬੰਧ ਉਸ ਖਿੱਤੇ ਦੀ ਮਿੱਟੀ ਦੀ ਸਿਹਤ ਨਾਲ ਹੁੰਦਾ ਹੈ। ਜਿਸ ਕਿਸੇ ਖਿੱਤੇ ਦੀ ਮਿੱਟੀ ਬਿਮਾਰ ਹੈ, ਉੱਥੇ ਮਿੱਟੀ ਦੇ ਉੱਪਰ ਰਹਿਣ ਵਾਲੇ ਜੀਵ, ਮਨੁੱਖ, ਵਨਸਪਤੀ ਤੰਦਰੁਸਤ ਨਹੀਂ ਰਹਿ ਸਕਦੇ ਹੈ। ਜੇ ਮਿੱਟੀ ਦਾ ਸਾਰੀ ਖੇਡ ਹੈ।
ਅੱਛਾ ਹੇਰ ਸਾਹਿਬ, ਇੱਥੇ ਆਉਣ ਦਾ ਜੇ ਕਿਸੇ ਨੇ ਫਾਰਮ ਵੇਖਣਾ ਹੋਵੇ, ਮਤਲਬ ਦੇਖ ਕੇ ਰੂਹ ਖਿੜ ਜਾਂਦੀ ਹੈ ਇੱਥੇ ਤੇ ਤੁਹਾਡੀ ਕੀ ਢੰਗ ਹੈਗਾ ਤੁਹਾਨੂੰ ਮਿਲਣ ਦਾ, ਕੀ ਢੰਗ ਹੈਗਾ ਇੱਥੇ ਵਿਜ਼ਿਟ ਕਰਨ ਦਾ, ਕੀ ਢੰਗ ਹੈਗਾ?
ਫਾਰਮ ਵਿਜ਼ਿਟ ਕਰਨ ਵਾਸਤੇ ਕੋਈ ਕਦੋਂ ਵੀ ਆ ਸਕਦਾ, ਕੋਈ ਇਹਦੇ ਚਾਰਜੇਸ ਨਹੀਂ, ਕੋਈ ਫੀਸ ਨਹੀਂ ਹੈ। ਮੈਂ 365 ਦਿਨਾਂ ਦੇ ਵਿੱਚੋਂ 350 ਦਿਨ ਫਾਰਮ ਤੇ ਹੀ ਹੈ, ਤਾਂ ਮੈਂ ਕਿਤੇ ਨਹੀਂ ਜਾਂਦਾ। ਟੋਟਲ ਮਿੱਟੀ ਨਾਲ ਜੁੜਿਆ ਹੋਇਆ, ਸਭ ਕੁਝ ਛੱਡਿਆ ਆ। ਉਹ ਲਾਈਫ ਸਟਾਈਲ ਜਿਹੜਾ ਵਕਾਲਤ ਵਾਲਾ ਸੀ, ਉਹ ਸਭ ਛੱਡ ਕੇ ਆਇਆ, ਇੱਥੇ ਖੇਤਾਂ ਦੇ ਵਿੱਚ ਆ, ਕਿਸਾਨ ਹੈ। ਤਾਂ ਕੋਈ ਵੀ ਜਦੋਂ ਵੀ ਮਰਜ਼ੀ ਆ ਸਕਦਾ। ਸਾਡਾ ਸੋਸ਼ਲ ਮੀਡੀਆ ਤੇ ਪੇਜ ਹੈ ਸੋਹਣਗੜ੍ਹ ਫਾਰਮਵਰਸਿਟੀ, ਤੇ ਉਹਦੇ ਰਾਹੀਂ ਕਨੈਕਟ ਹੋ ਸਕਦੇ ਨੇ। ਮੇਰਾ ਆਪਣਾ ਪਰਸਨਲ ਆਈਡੀ ਹੈਗੀ ਹੈ Facebook ਦੇ ਉੱਤੇ, ਉਹਦੇ ਰਾਹੀਂ ਕਨੈਕਟ ਹੋ ਸਕਦੇ ਆ, ਤਾਂ ਜਦੋਂ ਮਰਜ਼ੀ ਵਿਜ਼ਿਟ ਕਰ ਸਕਦਾ ਕੋਈ।
ਬਹੁਤ ਬਹੁਤ ਸ਼ੁਕਰੀਆ ਜੀ ਹੇਰ ਸਾਹਿਬ ਸਾਰੀ ਗੱਲਬਾਤ ਦੇ ਲਈ ਤੇ ਸਾਨੂੰ ਨਿਊਟ੍ਰੀਸ਼ਨ ਵਾਲਾ ਨੁਸਖਾ ਸਮਝਾਉਣ ਵਾਸਤੇ।
ਬਿਲਕੁਲ, thank you ਜੀ, thank you, thank you ਜੀ, thank.
ਸੋ ਸਾਡੇ ਨਾਲ ਡਾਕਟਰ ਨਾਗੀ ਵੀ ਨੇ। ਹਾਂਜੀ ਡਾਕਟਰ ਸਾਹਿਬ, ਕੀ ਹਾਲ ਹੈ? ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਬੜੇ ਸਕੂਨ ਚੋਂ ਅੱਜ।
ਹਾਂਜੀ, ਬਹੁਤ ਵਧੀਆ, ਕਿਉਂਕਿ ਸਕੂਨ ਦੇਖੋ, ਅਸੀਂ ਆਪਣੀ ਪਿਛਲੇ ਵੀਰਵਾਰ ਤੋਂ ਅਸੀਂ ਇੱਥੇ ਆਏ ਹੋਏ ਹਾਂ, ਸਾਰੀ ਟੀਮ ਸਾਡੀ ਇੱਥੇ ਪਹੁੰਚੀ ਹੋਈ ਹੈ। ਜਿਵੇਂ ਤੁਸੀਂ ਗੱਲ ਬੜੇ ਸਕੂਨ ਤੋਂ, ਪਹਿਲੋਂ ਕੀ ਸੀ ਕਿ ਇੱਕ ਨਾ ਕੁਝ ਚੀਜ਼ਾਂ 'ਤੇ ਉਲਝੇ ਹੋਏ ਸੀ, ਠੀਕ ਆ। ਅਸੀਂ ਨੋ ਡਾਊਟ ਕਿ ਅਸੀਂ ਨੈਚੁਰਲ health ਸਾਇੰਸ ਵਿੱਚ ਕੰਮ ਕਰਦੇ ਵੀ, ਪਰ ਕਾਫੀ ਚੀਜ਼ਾਂ ਤੋਂ ਅਸੀਂ ਜ਼ਿਆਦਾ ਜਿਹੜੀ ਆਪਦੀ ਲਾਈਫ ਨੂੰ ਬਿਜੀ ਕੀਤਾ ਹੋਇਆ ਸੀ, ਆਪਦੀ ਫੋਨ ਲਾਈਫ ਨੂੰ। ਪਰ ਜਿਵੇਂ ਅਸੀਂ ਇੱਥੇ ਪਹੁੰਚੇ ਹਾਂ, ਇੱਥੇ ਆ ਕੇ ਸਾਨੂੰ ਨੈਚੁਰਲ health ਸਾਇੰਸ ਬਾਰੇ ਡਾਕਟਰ ਸਾਹਿਬ ਨੇ ਬੜੀ ਵਧੀਆ ਜਾਣਕਾਰੀ, ਹੇਅਰ ਸਾਹਿਬ ਤੋਂ ਜਾਣਕਾਰੀ ਮਿਲੀ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜੀ ਮਿਲੀ ਹੈ ਕਿ ਸਾਨੂੰ ਕਿ ਅਸੀਂ 4 ਦਿਨ ਤੋਂ, ਸ਼ਨੀ ਵੀਰਵਾਰ ਤੋਂ ਅਸੀਂ ਆਪਣੇ ਫੋਨ ਤੋਂ ਆਜ਼ਾਦ ਹਾਂ, ਸੋਸ਼ਲ ਮੀਡੀਆ ਤੋਂ ਆਜ਼ਾਦ।
ਇਸ ਚੀਜ਼ ਦਾ ਦੁੱਖ ਹੈ, ਖੁਸ਼ੀ ਹੈ?
ਨਹੀਂ ਜੀ, ਮੈਨੂੰ ਬੜੀ ਖੁਸ਼ੀ ਹੋਈ। ਠੀਕ ਹੈ, ਪਹਿਲੇ ਦਿਨ ਸਾਨੂੰ ਬੜੀ ਕਮੀ ਮਹਿਸੂਸ ਹੋਈ, ਐਂ ਲੱਗਾ ਕਿ ਜਿਵੇਂ ਸਾਡੇ ਨਾਲ ਕੋਈ ਪਾਸਾ ਲਹਿ ਗਿਆ। ਪਰ ਜਿਵੇਂ ਅਸੀਂ ਇੱਕ ਰਾਤ ਇੱਥੇ ਬਿਤਾਈ, ਫਿਰ ਸੈਕਿੰਡ ਅਸੀਂ ਦੂਸਰੇ ਦਿਨ ਤੜਕੇ 4 ਵਜੇ ਅਸੀਂ ਉੱਪਰ ਉੱਠੇ ਹਾਂ। 4 ਵਜੇ ਉੱਠਣ ਤੋਂ ਬਾਅਦ ਅਸੀਂ ਗਏ ਆ ਪੂਰੇ ਰਾਊਂਡ ਐਸੇ ਨੇਚਰ ਦੀ ਕੁਦਰਤ ਦੀ ਗੋਦ 'ਚ ਸੈਰ ਸਪਾਟਾ ਕੀਤਾ। ਫਿਰ ਉਹਤੋਂ ਬਾਅਦ ਯੋਗਾ ਕਲਾਸਾਂ ਲੱਗੀਆਂ। ਫਿਰ ਉਹਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਲੱਗਾ ਸਾਡਾ ਦਿਨ ਕਿੱਦਾਂ ਫੁੱਲਾਂ ਵਾਂਗ ਲੰਘ ਗਿਆ। ਔਰ ਵੱਡੀ ਗੱਲ ਕੀ ਹੈ ਕਿ ਅਸੀਂ ਵੀਰਵਾਰ ਤੋਂ ਲੈ ਕੇ ਹੁਣ ਤੱਕ ਬਿਨਾਂ ਕੈਮੀਕਲ ਤੋਂ ਅਸੀਂ ਚੀਜ਼ਾਂ ਵਰਤ ਰਹੇ ਹਾਂ।
ਫਰਕ ਲੱਗਿਆ ਕੁਛ?
ਬਹੁਤ ਜ਼ਿਆਦਾ ਫਰਕ ਲੱਗਾ ਸਰ।
ਕਿੰਨਾ ਕੁ ਫਰਕ ਲੱਗਿਆ?
ਜਿਵੇਂ ਕਿ ਅਸੀਂ ਘਰ ਦੇ ਵਿੱਚ ਹਰੇਕ ਤਰ੍ਹਾਂ ਦਾ ਕੈਮੀਕਲ ਯੂਜ਼ ਕਰਦੇ ਸੀ, ਇੱਥੇ ਅਸੀਂ ਮਤਲਬ ਕਿ ਅਸੀਂ ਰਾਤੀ ਆਲੂਆਂ ਦੀ ਸਬਜ਼ੀ ਆਈ ਸਾਡੇ ਕੋਲ। ਹੇਅਰ ਸਾਹਿਬ ਨੇ ਜਿਹੜੀ ਗੱਲ ਕੀਤੀ, ਇੱਥੋਂ ਦੇ ਆਲੂ ਜਿਹੜੇ ਉਹਨਾਂ ਨੇ ਖੁਰਾਕੀ ਤੱਤ ਨਾਲ ਭਰਪੂਰ, ਉਹਨਾਂ ਨੇ ਦੱਸਿਆ ਕਿ ਜਿਹੜਾ ਇੱਕ ਦਰਖਤ ਦੇ ਉਹਦੇ ਜਿਹੜੀ ਖਾਦ ਬਣਾਈ ਉਹਨਾਂ ਨੇ ਉਹ ਪੱਤਿਆਂ ਦੀ, ਉਹਨੂੰ ਬੀਜ ਕੇ ਪੂਰੇ ਨਿਊਟ੍ਰੀਸ਼ਨ, ਜਿਵੇਂ ਕਿ ਜੋ ਅਸੀਂ ਖੁਰਾਕੀ ਤੱਤ ਲੈ ਰਹੇ ਹਾਂ, ਆਲੂ ਬਿਲਕੁਲ ਖਾਣ ਚ ਉਹਦੀ ਖੁਸ਼ਬੂ ਦੇਖੋ, ਕੱਲੀ ਕੱਲੀ ਆਲੂਆਂ 'ਚ ਖੁਸ਼ਬੂ, ਲੱਸੀ 'ਚ ਖੁਸ਼ਬੂ, ਸਬਜ਼ੀ 'ਚ ਖੁਸ਼ਬੂ, ਈਵਨ ਕਿ ਰੋਟੀ 'ਚ ਖੁਸ਼ਬੂ ਆ ਰਹੀ ਹੈ।
ਜੋ ਪੁਰਾਣੇ ਸਮੇਂ ਦੇ ਆਲੂ ਹੁੰਦੇ ਸੀ।
ਅਸੀਂ ਘਰ ਦੇ ਵਿੱਚ ਜੇ ਮੰਨ ਲਓ ਆਪਾਂ ਰੋਟੀ ਖਾ ਲੈਂਦੇ, ਇੱਕ ਵਾਰ ਅਫਾਰਾ ਹੋ ਜਾਂਦਾ ਸੀ। ਸਵੇਰ ਵੀ ਰੋਟੀ ਖਾਈ ਦੀ, ਇੰਨੀ ਕੁ ਭੁੱਖ ਲੱਗ ਜਾਂਦੀ ਸੀ ਕਿ ਦਵਾ ਦਵਾ ਕੇ ਰੋਟੀ ਖਾਈਏ। ਦੁਪਹਿਰ ਟਾਈਮ ਫਿਰ, ਰਾਤ ਨੂੰ ਫਿਰ। ਫੁੱਲ ਇੰਜੋਏ ਕੀਤਾ ਇਸ ਮਾਹੌਲ ਦਾ ਔਰ ਇੱਥੋਂ ਜਾਣ ਨੂੰ ਬਿਲਕੁਲ ਜੀਅ ਨਹੀਂ ਕਰਦਾ ਕਿ ਹੁਣ ਅਸੀਂ ਬਹੁਤ ਜਲਦੀ ਫਿਰ ਦੁਬਾਰਾ ਅਸੀਂ ਹੋਰ ਟੀਮ ਲੈ ਕੇ ਕਿਤੇ ਪਹੁੰਚਾਂਗੇ। ਔਰ ਧੰਨਵਾਦ ਕਰਦੇ ਹਾਂ ਡਾਕਟਰ ਵਰਿੰਦਰ ਸਿੰਘ ਭੁੱਲਰ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਔਰ ਨੈਕਸਟ ਅਸੀਂ ਹੋਰ ਟੀਮ ਲੈ ਕੇ ਪਹੁੰਚਾਂਗੇ। ਔਰ ਨੈਚੁਰਲ ਔਰ ਜੈਵਿਕ ਖੇਤੀ, ਜਿਹੜੀ ਗੱਲ ਉਹਨੇ ਇੱਕ ਚੀਜ਼ ਬੜੀ ਵਧੀਆ ਲੱਗੀ, ਮੇਰਾ ਘਰ ਦੇ ਵਿੱਚ ਇੱਕ ਪਲਾਟ ਪਿਆ 6 ਮਰਲੇ ਦਾ, 22 60 ਫੁੱਟ, 22 ਮਤਲਬ ਚੌੜਾਈ ਹੈ, 60 ਫੁੱਟ ਲੰਬਾਈ ਹੈ। ਉਹਨਾਂ ਨੇ ਇੱਕ ਚੀਜ਼ ਬੋਲੀ ਹੈ, ਕਹਿੰਦੇ ਵੀ ਤੁਸੀਂ ਜੇ ਆਪਣੇ ਆਪ ਨੂੰ ਲੰਮੀ ਉਮਰ ਤੱਕ ਲੈ ਕੇ ਜਾਣਾ ਤੇ ਆਪਣੇ ਭੋਜਨ ਨੂੰ ਤੰਦਰੁਸਤ। ਸਾਨੂੰ ਇੱਕ ਚੀਜ਼ ਹੁਣ ਤੇ ਹੀ ਮੰਨਦੇ ਸੀ, ਆਰਗੈਨਿਕ ਭੋਜਨ ਖਾਓ, ਆਰਗੈਨਿਕ ਭੋਜਨ। ਉਹਨਾਂ ਕਿਹਾ ਆਰਗੈਨਿਕ ਭੋਜਨ ਨਹੀਂ, ਆਰਗੈਨਿਕ ਭੋਜਨ ਦੇ ਨਾਲ ਤੁਹਾਡੇ ਖੁਰਾਕੀ ਤੱਤ ਵੀ ਹੋਣੇ ਚਾਹੀਦੇ।
ਜ਼ਰੂਰੀ ਨੇ, ਨਿਊਟ੍ਰੀਸ਼ਨ ਜ਼ਰੂਰੀ ਹੈ।
ਤੇ ਤੁਸੀਂ ਜੇ ਕਿਸੇ ਗਾਂ ਦਾ ਗੋਬਰ, ਮੱਝ ਦਾ ਗੋਬਰ ਪਾ ਰਹੇ ਉਸ ਜ਼ਮੀਨ ਦੇ ਵਿੱਚ, ਆਪਾਂ ਕਹਿੰਦੇ ਆਰਗੈਨਿਕ ਹੋ ਗਈ। ਨੋ, ਜਿਹੜਾ ਉਹ ਮੱਝ ਚਾਰਾ ਖਾ ਰਹੀ ਹੈ, ਯੂਰੀਆ ਵਾਲਾ ਖਾ ਰਹੀ ਹੈ, ਪੈਸਟੀਸਾਈਡ ਖਾ ਰਹੀ ਹੈ, ਗਾਂ ਖਾ ਰਹੀ, ਉਹੀ ਉਹ ਬਾਹਰ ਕੱਢ ਰਹੀ ਹੈ ਤੇ ਉਹੀ ਉੱਥੇ ਜਾ ਰਿਹਾ। ਹੁਣ ਅੱਜ ਅਸੀਂ ਉਹਨਾਂ ਨੇ ਜਿਹੜੀ ਚੀਜ਼ ਸਮਝਾਈ ਆ, ਉਹਨਾਂ ਨੇ ਕਿਹਾ ਜੇ ਤੁਸੀਂ ਤੰਦਰੁਸਤ ਹੋਣਾ ਕਿ ਜੋ ਤੁਸੀਂ ਜ਼ਮੀਨ ਕੋਲ ਲੈ ਰਹੇ ਹੋ ਉਹਨੂੰ ਵਾਪਸ ਵੀ ਉਹਨੂੰ ਦੇਣਾ ਸ਼ੁਰੂ।
ਦੇਣਾ ਪੈਣਾ। ਜੀ ਜੀ,
ਹੁਣ ਉਹ ਜ਼ਰੂਰ ਅਸੀਂ ਕਰਾਂਗਾ। ਮੈਂ ਉਹ ਪੱਤਿਆਂ ਦਾ ਜਿਹੜਾ ਉਹਨਾਂ ਨੇ ਬੋਲਿਆ ਕਿ ਆਪਣੀ ਉਹ ਪਲਾਟ ਦੇ ਵਿੱਚ 3 ਫੁੱਟ ਤੀਕਰ ਮੈਂ ਉਹ ਪੱਤੇ ਅਲੱਗ, ਪੱਤੇ ਕਿਹੜੇ ਲੈਣੇ ਆ, ਉੱਪਰਲੀ ਸਤ੍ਹਾ ਵਾਲੇ ਦਰਖਤਾਂ ਦੇ ਨਹੀਂ, ਜਿਹੜੇ ਜ਼ਮੀਨ ਦੇ ਵਿੱਚ ਘੱਟੋ ਘੱਟ 20 ਫੁੱਟ ਡੂੰਘਾਈ 'ਚ ਗਏ ਆ, ਉਹਨਾਂ ਦੇ ਪੱਤੇ ਕੱਟ ਕੱਟ ਕੇ ਉਹਦੀ ਇੱਕ ਖਾਦ ਤਿਆਰ ਕਰਾਂਗੇ ਔਰ ਆਉਣ ਵਾਲੇ ਸਮੇਂ 'ਚ ਆਪਣੇ ਘਰ ਦਾ ਖਾਣਾ ਔਰ ਜੋ ਵੀ ਮੈਨੂੰ ਫਰੂਟ ਚਾਹੀਦਾ ਹੋਊਗਾ ਮੈਂ ਆਪਣੇ ਘਰੇ ਪੈਦਾ ਕਰੂੰਗਾ। ਇੱਥੋਂ ਇੱਕ ਗਿਆਨ ਲੈ ਕੇ ਜਾ ਰਿਹਾ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਡਾਕਟਰ ਨਾਗੀ ਸੀ ਜੀ, ਜੋ ਡਾਕਟਰ ਭੁੱਲਰ ਹੋਰਾਂ ਦੀ ਟੀਮ ਦਾ ਹਿੱਸਾ ਨੇ, ਤੇ ਇਸ ਵੇਲੇ ਹੇਅਰ ਸਾਹਿਬ ਵੱਲੋਂ ਕਾੜਾ ਹੈ ਜਿਹੜਾ ਦਿੱਤਾ ਜਾ ਰਿਹਾ। ਡਾਕਟਰ ਸਾਹਿਬ, ਕਾੜੇ ਦਾ ਕੋਈ ਫਾਇਦਾ ਹੈ ਜਾਂ ਇਹ ਕਿਹੋ ਜਿਹਾ ਕਾੜਾ ਲੱਗਿਆ? ਆਰਗੈਨਿਕ ਤਾਂ ਕਾੜਾ ਇਹ, ਨਿਊਟ੍ਰੀਸ਼ਨ ਵਾਲਾ,
ਹਾਂਜੀ, ਆਰਗੈਨਿਕ ਕਾੜਾ ਹੈਗਾ।
ਇਹਦੇ ਪੀਣ ਦੇ ਫਾਇਦੇ ਹੈ ਨੇ ਜੀ ਕੁਝ?
ਦੇਖੋ, ਸਭ ਤੋਂ ਵੱਡੀ ਡੀਟੌਕਸ ਕਰਦਾ ਹੈ ਬਾਡੀ ਨੂੰ, ਠੀਕ ਹੈ।
ਜੀ ਜੀ
ਵੱਡੀ ਗੱਲ ਹੈ ਕਿ ਜਦੋਂ ਡੀਟੌਕਸ ਕਰਦਾ ਹੈ ਬਾਡੀ ਨੂੰ, ਸਾਰਾ ਦਿਨ 'ਚ ਅਸੀਂ ਅਨਾਜ ਖਾ ਰਹੇ ਹੁੰਦੇ, ਇਨਟੇਕ ਕਰ ਰਹੇ ਹੁੰਦੇ ਹਾਂ, ਤਾਂ ਜਦੋਂ ਅਨਾਜ ਦੀ ਇਨਟੇਕਿੰਗ ਵੱਧ ਜਾਂਦੀ ਹੈ ਤੇ ਡਿਟੌਕਸੀਫਿਕੇਸ਼ਨ ਦੀ ਜ਼ਰੂਰਤ ਹੁੰਦੀ ਹੈ।
ਜੀ
ਇਹਨੂੰ ਆਪਾਂ ਸੋਬਰ ਭਾਸ਼ਾ 'ਚ ਕਹਿ ਲਈਏ ਸਾਫ਼ ਸਫਾਈ, ਠੀਕ ਹੈ।
ਜੀ ਜੀ ਜੀ
ਤਾਂ ਅਨਾਜ ਖਾਣ ਤੋਂ ਬਾਅਦ ਸਾਡੀ ਬਾਡੀ 'ਚ ਕਾਰਬਨ ਵੱਧ ਜਾਂਦਾ, ਤਾਂ ਕਾਰਬਨ ਨੂੰ ਬਾਹਰ ਲਿਆਉਣ ਵਾਸਤੇ ਸਾਨੂੰ ਕੁਛ ਚੀਜ਼ਾਂ ਦੀ ਹੈਲਪ ਲੈਣੀ ਪੈਂਦੀ ਹੈ।
ਜੀ।
ਹੁਣ ਉੱਥੇ ਕੀ ਹੈ, ਕਾੜਾ ਤੁਹਾਡੇ ਇੱਕ ਟੇਸਟ ਦਾ ਵੀ ਹਿੱਸਾ ਹੋ ਗਿਆ ਤੇ ਦਵਾਈ ਦਾ ਤੇ ਡਾਕਟਰ ਦਾ ਰੋਲ ਵੀ ਹੋ ਗਿਆ, ਤੇ ਤਿੰਨੇ ਚੀਜ਼ਾਂ ਪਲੇ ਕਰ।
ਨਹੀਂ, ਕਾੜਾ ਦਵਾਈ ਦਾ ਕੰਮ ਕਰਦੇ ਜੀ?
ਜਿਸ ਇਹ ਕਾੜਾ ਦਵਾਈ ਦਾ ਕੰਮ ਕਰਦਾ, ਇਹਨੂੰ ਜੇ ਤੁਸੀਂ ਰੈਗੂਲਰ ਬਿਲਕੁਲ ਠੀਕ ਠੀਕ ਲਗਾਵਾਂਗੇ।
ਡਾਕਟਰ ਸਾਹਿਬ, ਠੀਕ ਠੀਕ ਲਾ ਲਓ।
ਔਰ ਦੂਜੀ ਗੱਲ ਮੈਂ ਤੁਹਾਨੂੰ ਇਹ ਵੀ ਦੱਸਦਾ, ਕਿਡਨੀ 'ਚ ਜਿਹਦੇ ਸਟੋਨ ਹੁੰਦੇ ਨੇ, ਪਿੱਤੇ 'ਚ ਵਾਰ-ਵਾਰ ਸਟੋਨ ਬਣਦੇ ਨੇ, ਇਹੀ ਕਾਵਾ ਕੰਟੀਨਿਊ ਕਰੋ, ਉਹਦੀ ਸਟੋਰੇਜ ਨਹੀਂ ਬਣੇਗੀ ਬਾਡੀ 'ਚ।
ਜੀ ਜੀ, ਅੱਛਾ
ਯੈਸ। ਉਸ ਤੋਂ ਬਾਅਦ ਕਨਸਟੀਪੇਸ਼ਨ ਹੈ ਜਿਹੜੀ, ਉਹ ਜਿਹੜੀ ਹੈਗੀ ਆ, ਉਹਦੇ 'ਤੇ ਵੀ ਬਹੁਤ ਅੱਛੇ ਤੇ ਰਿਜ਼ਲਟ ਹੈਗੇ ਨੇ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਸੋਹਣਗੜ੍ਹ ਫਾਰਮ ਯੂਨੀਵਰਸਿਟੀ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ, ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ, ਜਿੱਥੇ ਅੱਜ 3 ਦਿਨਾਂ ਨੈਚੁਰਲ ਕੈਂਪ ਹੈਗਾ ਵੈਲਬੀਇੰਗ health ਆਰਗੇਨਾਈਜੇਸ਼ਨ ਵੱਲੋਂ ਲਗਾਇਆ ਗਿਆ। ਤੇ ਹੁਣ ਜਿਹੜਾ ਸਰਟੀਫਿਕੇਟ ਵੰਡਣ ਦਾ ਜਿਹੜਾ ਮੌਕਾ ਹੈ, ਆਪਣੇ ਮੁਬਾਰਕ ਹੱਥਾਂ ਦੇ ਨਾਲ ਬਰਾੜ ਸਾਹਿਬ ਤੇ ਹੇਰ ਸਾਹਿਬ, ਭੁੱਲਰ ਸਾਹਿਬ ਆਪਣੀ ਟੀਮ ਨੂੰ ਜਿਹੜੇ ਇਸ ਕੈਂਪ ਦੇ ਵਿੱਚ ਜੋ ਸਿਖਲਾਈ ਪ੍ਰਾਪਤ ਕੀਤੀ ਹੈ, ਉਹ ਸਿਖਲਾਈ ਦੇ ਸਰਟੀਫਿਕੇਟ ਹੈਗੇ ਨੇ ਆਪਣੀ ਟੀਮ ਨੂੰ ਵੰਡੇ ਜਾ ਰਹੇ ਨੇ। ਤੋਂ ਜਾਂਦੇ ਜਾਂਦੇ ਅਸੀਂ ਤੁਹਾਨੂੰ ਇਹਨਾਂ ਤਸਵੀਰਾਂ ਦੇ ਨਾਲ ਛੱਡ ਦਿੰਦੇ ਹਾਂ।